ਢਾਈ ਸੌ ਰੁਪਏ ਦਾ।
ਲਓ ਜੀ, ਆਹ ਸੂਟ ਤੁਹਾਨੂੰ ਢਾਈ ਸੌ ਰੁਪਏ ਦਾ ਮਿਲ ਜਾਣਾ।
ਮਾਰਕੀਟ ਦੀ ਗਾਰੰਟੀ ਹੈ, ਜਿੱਥੇ ਮਰਜ਼ੀ ਪਤਾ ਕਰ ਸਕਦੇ ਹੋ ਤੁਸੀਂ।
ਠੀਕ।
ਇਹ ਕਿ ਪਿਓਰ ਦੁਪੱਟੇ ਨਾਲ ਆ ਲਓ, ਬਾਜ਼ਾਰ 'ਚ ਵਿਕਦਾ ਨੌ ਸੌ ਸਾਢੇ ਨੌ ਸੌ ਰੇਂਜ 'ਚ, ਆਪਣੇ ਕੋਲੇ ਮਿਲੇਗਾ, ਸਾਰਾ ਕੰਪਨੀ ਦਾ ਮਾਲ ਹੋਏਗਾ।
ਹਾਂਜੀ। ਠੀਕ। ਹਾਂਜੀ।
ਆ ਲਓ, ਸਾਢੇ ਚਾਰ ਸੌ ਰੇਂਜ 'ਚ।
ਲਓ ਜੀ, ਸਾਢੇ ਚਾਰ ਲਿਓ।
ਡਿਜ਼ਾਈਨ ਤਾਂ ਤੁਹਾਨੂੰ ਵਾਧੂ ਮਿਲ ਜਾਏਗੀ। ਆ ਲਓ, ਤੁਸੀਂ ਦੇਖਦੇ ਦੇਖਦੇ ਥੱਕ ਜਾਓਗੇ, ਅਸੀਂ ਨਹੀਂ ਸਿੱਟਦੇ ਸਿੱਟਦੇ ਥੱਕਦੇ।
ਹਾਂਜੀ, ਆਪਾਂ ਵੀਡੀਓ ਕਰੋ ਨਾ ਸਾਰਾ।
ਸਾਰਾ ਹੱਥ ਨਾਲ ਹੋਇਆ, ਬਰੀਕੀ ਦਾ ਵਰਕ ਹੋਇਆ ਸਾਰਾ, ਕੋਈ ਐ ਨਹੀਂ ਚਿਪਕਾ ਕੰਮ ਨਹੀਂ ਹੋਇਆ।
ਠੀਕ। ਲਓ ਜੀ, ਅੱਛਾ, ਠੀਕ ਆ ਜੀ।
ਆ ਲਓ,
ਲਓ ਜੀ।
ਇੱਕ ਚੀਜ਼ ਆ ਜਾਏਗੀ, ਆ ਵੀ ਚੀਜ਼ ਬਹੁਤ ਸੋਹਣੀ ਆ, ਦੇਖੋ।
ਹਾਂਜੀ। ਲਓ ਜੀ, ਇਹ ਲਓ ਜੀ।
ਲਓ, ਸੌ ਪਰਸੈਂਟ ਕਾਟਨ, ਮਰਸਰਾਈਜ਼ ਕਾਟਨ ਹੈ ਵੀਰ ਜੀ ਇਹ।
ਠੀਕ ਆ ਜੀ।
ਜਿਹੜਾ ਇੱਕ ਵੇਲੀ ਪਾ ਲੂਗਾ, ਉਹ ਦੇਖਦਾ ਰਹਿ ਜਾਊਗਾ ਵੀ ਇੰਨੀ ਸੋਹਣੀ ਕਾਟਨ ਕਿੱਥੋਂ ਲੈ ਕੇ ਆਂਦੀ ਹੈ।
ਠੀਕ ਹੈ। ਠੀਕ ਆ ਜੀ। ਠੀਕ ਆ ਜੀ।
ਪਰ ਬਹੁਤ ਮਿਹਨਤ ਕਰਨੀ ਪੈਂਦੀ ਹੈ ਭਾਈਆਂ ਖਾਤਰ, ਆਲੇ ਦਾਲੇ ਦੇਖ ਕੇ ਲੱਭ ਕੇ ਲਿਆਉਣੇ ਪੈਂਦੇ ਨੇ ਸਪੈਸ਼ਲ ਕੁੜਤੇ ਪਜਾਮੇ।
ਹਾਂਜੀ। ਲਓ ਜੀ। ਠੀਕ ਆ ਜੀ।
ਪੈਂਟ ਕੋਟ ਦਾ ਕੱਪੜਾ ਸਪੈਸ਼ਲ।
ਲਓ ਜੀ, ਪੈਂਟ ਕੋਟ ਦਾ ਵੀ ਕੱਪੜਾ ਬਾਈ ਇਹਨਾਂ ਕੋਲ।
ਇਹੀ ਬਾਜ਼ਾਰ ਦੇ ਵਿੱਚ ਪੈਂਟ ਕੋਟ ਤੁਸੀਂ ਲੈਣ ਜਾਓਗੇ, ਪੰਜ ਹਜ਼ਾਰ ਛੇ ਹਜ਼ਾਰ ਦਾ ਮਿਲੂਗਾ।
ਹਾਂਜੀ। ਹਾਂਜੀ।
ਅਸੀਂ ਤੁਹਾਨੂੰ ਤਿੰਨ ਹਜ਼ਾਰ ਦੇ ਵਿੱਚ ਦਵਾਂਗੇ ਪੂਰਾ ਪੈਂਟ ਕੋਟ ਦਾ।
ਲਓ ਜੀ।
ਤਿੰਨ ਹਜ਼ਾਰ ਕਹਿ ਤਾਂ ਤੁਹਾਨੂੰ ਹੋਰ ਲੈਸ ਕਰਕੇ ਲਾਉਂਗਾ, ਦੋ ਹਜ਼ਾਰ ਰੁਪਏ ਦਾ ਲਾਉਂਗਾ, ਪੰਦਰਾਂ ਸੌ ਦਾ ਲਾਉਂਗਾ ਵੀਰ ਜੀ।
ਲਓ ਜੀ।
ਇੱਧਰ ਲੈ ਕੇ ਆਏ ਆ ਮੇਰੀਆਂ ਭੈਣਾਂ ਔਰ ਭਾਈਆਂ ਵਾਸਤੇ ਈਦ ਦੇ ਮੌਕੇ ਤੇ ਵੀ ਮੇਰੇ ਭਾਈਆਂ ਨੂੰ ਕੁਝ ਸਪੈਸ਼ਲ ਇਤਰ ਦਵਾਂ।
ਹਾਂਜੀ। ਹਾਂਜੀ। ਠੀਕ ਆ ਜੀ। ਠੀਕ ਆ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਤੀ ਸ਼ਹਿਰ ਮਲੇਰਕੋਟਲੇ। ਅੱਜ ਤੁਹਾਨੂੰ ਸ਼ਹਿਰ ਮਲੇਰਕੋਟਲੇ ਆਪਾਂ ਬਹੁਤ ਹੀ ਸਸਤੇ ਕੱਪੜੇ ਦੀ ਦੁਕਾਨ ਦੇ ਉੱਤੇ ਲੈ ਕੇ ਆਏ। ਇੱਥੇ ਤੁਹਾਨੂੰ ਲੇਡੀ ਸੂਟ ਤਾਂ ਮਿਲਣਗੇ ਬਿਲਕੁਲ ਸਸਤੇ ਰੇਟਾਂ ਤੇ। ਇੱਥੇ ਤੁਹਾਨੂੰ ਕੋਟ ਪੈਂਟ ਤੇ ਕੁੜਤੇ ਪਜਾਮੇ ਦੇ ਕੱਪੜੇ ਬਹੁਤ ਘੱਟ ਰੇਟਾਂ ਤੇ ਮਿਲ ਜੂ ਬਾਜ਼ਾਰ ਨਾਲੋਂ। ਚੱਲਦੇ ਹਾਂ, ਤੁਹਾਨੂੰ ਸਾਰੀ ਆਪਾਂ ਕਲੈਕਸ਼ਨ ਦਿਖਾਉਂਦੇ ਹਾਂ। ਪਹਿਲਾਂ ਮੈਂ ਤੁਹਾਨੂੰ ਐਡਰੈਸ ਸਮਝਾ, ਤੁਸੀਂ ਸ਼ੌਪ ਤੇ ਕਿੱਦਾਂ ਪਹੁੰਚਣਾ, ਤੁਹਾਨੂੰ ਪ੍ਰੋਪਰ ਆਪਾਂ ਐਡਰੈਸ ਸਮਝਾਵਾਂਗੇ, ਤੁਹਾਡਾ ਨੰਬਰ ਸ਼ੇਅਰ ਕਰਾਂਗੇ। ਬਾਕੀ ਤੁਹਾਨੂੰ ਸਾਰੀ ਆਪਾਂ ਲੋਕੇਸ਼ਨ ਜਿਹੜੀ ਦੱਸ ਦਿੰਦੇ, ਤੁਸੀਂ ਸ਼ੌਪ ਤੇ ਕਿੱਦਾਂ ਪਹੁੰਚ ਸਕਦੇ ਹੋ ਤੇ ਬਹੁਤ ਸਾਰੀ ਕਲੈਕਸ਼ਨ ਅੱਜ ਤੁਹਾਨੂੰ ਦਿਖਾਉਣੀ ਹੈ। ਵੀਡੀਓ ਨੂੰ ਐਂਡ ਤੱਕ ਜ਼ਰੂਰ ਬਣੇ ਰਹੋ। ਹਾਂਜੀ, ਪਹਿਲਾਂ ਆਪਾਂ ਤੁਹਾਨੂੰ ਹੁਣ ਸ਼ੌਪ ਤੇ ਲੈ ਕੇ ਚੱਲਦਾ। ਸ਼ੌਪ ਤੇ ਜਾਣ ਤੋਂ ਪਹਿਲਾਂ ਤੁਸੀਂ ਦਿੱਲੀ ਗੇਟ ਐਂਟਰ ਹੋਣਾ। ਦਿੱਲੀ ਗੇਟ ਐਂਟਰ ਹੋ ਕੇ ਬਿਲਕੁਲ ਤੁਸੀਂ ਸਿੱਧੇ ਜਾਣਾ, ਬਿਲਕੁਲ ਸਿੱਧੇ ਹੀ ਜਾਈ ਜਾਣਾ। ਦੇਖ ਦੋਵੇਂ ਤੁਸੀਂ, ਤੁਹਾਨੂੰ ਸਾਰਾ ਆਪਾਂ ਐਡਰੈਸ ਸਮਝਾ ਰਹੇ ਹਾਂ, ਇਸ ਐਡਰੈਸ ਦੇ ਹਿਸਾਬ ਨਾਲ ਤੁਸੀਂ ਜਾਣਾ, ਬਿਲਕੁਲ ਸਿੱਧੇ ਜਾਣਾ। ਰਸਤੇ ਤੁਹਾਨੂੰ ਸਰਕਾਰੀ ਡਾਕਖਾਨਾ ਆਊਗਾ, ਡਾਕਖਾਨੇ ਤੋਂ ਬਿਲਕੁਲ ਤੁਸੀਂ ਸਿੱਧੇ ਜਾਣਾ। ਡਾਕਖਾਨੇ ਤੁਸੀਂ ਨਿਸ਼ਾਨੀ ਮੰਨ ਕੇ ਸ਼ੌਪ ਤੇ ਬਹੁਤ ਸੌਖੇ ਤਰੀਕੇ ਨਾਲ ਪਹੁੰਚ ਸਕਦੇ ਹੋ। ਲਓ ਜੀ, ਬਿਲਕੁਲ ਸਿੱਧੇ ਜਾਈ ਜਾਣਾ, ਸਿੱਧੇ ਜੇ ਤੁਸੀਂ ਕਿਸੇ ਪਾਸੇ ਨੂੰ ਮੁੜਨਾ ਨਹੀਂ ਹੈਗਾ ਤੇ ਅੱਗੇ ਸਰਕਾਰੀ ਜਿਹੜਾ ਡਾਕਖਾਨਾ ਆਉਣ ਵਾਲਾ। ਲਓ ਜੀ, ਆਹ ਡਾਕਖਾਨਾ ਆ ਗਿਆ। ਡਾਕਖਾਨੇ ਤੋਂ ਬਿਲਕੁਲ ਤੁਸੀਂ ਸਿੱਧੇ ਜਾਣਾ ਤੇ ਐਡਰੈਸ ਤੁਸੀਂ ਪ੍ਰੋਪਰ ਸਮਝ ਗਏ ਹੋਗੇ। ਬਾਕੀ ਤੁਸੀਂ ਇੱਧਰ ਨੂੰ ਮੁੜ ਜਾਣਾ ਤੇ ਆਹ ਮੋੜ ਤੋਂ ਤੁਸੀਂ ਮੁੜਨਾ। ਲਓ ਜੀ, ਇੱਥੋਂ ਤੁਸੀਂ ਮੁੜ ਜਾਣਾ ਤੇ ਗੋਪਾਲ ਭਵਨ ਮੰਦਿਰ ਦੇ ਬਿਲਕੁਲ ਕੋਲੇ ਜਿਹੜੀ ਇਹ ਸ਼ੌਪ ਪੈ ਜਾਂਦੀ ਆ। ਤੇ ਲਓ ਜੀ, ਆਪਾਂ ਸ਼ੌਪ ਤੇ ਬਸ ਪਹੁੰਚ ਚੁੱਕੇ ਆ। ਲਓ ਜੀ, ਆਹ ਮੰਦਿਰ ਆ, ਇਹ ਮੰਦਿਰ ਦੇ ਕੋਲ ਹੀ ਬਿਲਕੁਲ ਇੱਕ ਦੋ ਸ਼ੌਪ ਛੱਡ ਕੇ ਜਿਹੜੀ ਸ਼ੌਪ ਆ ਜਾਣੀ ਆ। ਲਓ ਜੀ, ਆਪਾਂ ਸ਼ੌਪ ਤੇ ਪਹੁੰਚ ਗਏ। ਲਓ ਜੀ, ਆਪਾਂ ਸ਼ੌਪ ਤੇ ਪਹੁੰਚ ਗਏ ਅਨਸਾਰੀ ਕਲੈਕਸ਼ਨ ਤੇ ਦਿਖਾਵਾਂਗੇ ਤੁਹਾਨੂੰ ਸਾਰੀ ਅੱਜ ਆਪਾਂ ਇਹਨਾਂ ਦੀ ਕਲੈਕਸ਼ਨ ਤੇ ਪ੍ਰੋਪਰ ਐਡਰੈਸ ਤੁਸੀਂ ਸਮਝ ਗਏ ਹੋਵੋਗੇ ਤੇ ਦਿਖਾਉਂਦੇ ਆ ਤੁਹਾਨੂੰ ਸਾਰੀ ਅੱਜ ਆਪਾਂ ਕਲੈਕਸ਼ਨ। ਤੇ ਆਜੋ ਦਿਖਾਉਂਦੇ ਆ ਤੁਹਾਨੂੰ ਸਾਰੀ ਅੱਜ ਆਪਾਂ ਕਲੈਕਸ਼ਨ। ਹਾਂਜੀ, ਆਪਾਂ ਪਹੁੰਚੇ ਹਾਂ। ਹਾਂਜੀ ਬਾਈ ਜੀ।
ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ welcome ਜੀ ਅੰਸਾਰੀ ਕਲੈਕਸ਼ਨ ਤੇ ਆਉਣ ਦਾ।
ਹਾਂਜੀ।
ਠੀਕ ਹੈ ਜੀ। ਜਿਹੜਾ ਬਾਜ਼ਾਰ 'ਚ ਤੁਹਾਨੂੰ ਆ ਦੇਖੋ, ਆਹ ਸੂਟ ਮਿਲੇਗਾ।
ਹਾਂਜੀ।
ਆਹ ਦੇਖੋ, ਪਿਓਰ ਕਰੇਪ 'ਚ ਮਿਲੇਗਾ, ਦੁਪੱਟਾ ਨਾਲ ਟੱਚ ਪਿਓਰ ਦਾ ਨਾਲ ਮਿਲੇਗਾ ਇਸਦੇ।
ਠੀਕ ਆ ਜੀ।
ਤੁਹਾਨੂੰ ਬਾਜ਼ਾਰ 'ਚ ਇਹੀ ਸੂਟ ਚਾਰ ਸਾਢੇ ਚਾਰ ਸੌ ਰੇਂਜ ਤੋਂ ਘੱਟ ਨਹੀਂ ਮਿਲੇਗਾ।
ਹਾਂਜੀ।
ਆਪਣੇ ਪਾਸ ਮਿਲੇਗਾ ਅੰਸਾਰੀ ਕਲੈਕਸ਼ਨ ਤੋਂ ਸਿਰਫ ਢਾਈ ਸੌ ਰੁਪਏ ਦਾ।
ਹਾਂਜੀ। ਲਓ ਜੀ, ਆਹ ਸੂਟ ਤੁਹਾਨੂੰ ਢਾਈ ਸੌ ਰੁਪਏ ਦਾ ਮਿਲ ਜਾਣਾ।
ਮਾਰਕੀਟ ਦੀ ਗਾਰੰਟੀ ਹੈ, ਜਿੱਥੇ ਮਰਜ਼ੀ ਪਤਾ ਕਰ ਸਕਦੇ ਹੋ ਤੁਸੀਂ।
ਠੀਕ ਆ ਜੀ।
ਰੇਟ ਦੀ ਆਪਣੀ ਗਾਰੰਟੀ ਆ। ਇੱਕ 'ਚ ਆ ਲਓ, ਸਾਢੇ ਤਿੰਨ ਸੌ ਰੇਂਜ 'ਚ ਮਾਰਕੀਟ ਦੀ ਗਾਰੰਟੀ ਆ।
ਲਓ ਜੀ, ਲਓ ਜੀ, ਸਾਢੇ ਤਿੰਨ ਸੌ।
ਪਿਓਰ ਕੈਮਰਿਕ 'ਚ, ਪਿਓਰ ਕੈਮਰਿਕ 'ਚ ਸੂਟ ਆ ਜਾਏਗਾ, ਦੁਪੱਟਾ ਨਾਲ ਆ ਜਾਏਗਾ ਇਹਦੇ ਨਾਲ ਟੱਚ ਪਿਓਰ ਦਾ।
ਠੀਕ ਆ ਜੀ। ਠੀਕ ਆ ਜੀ।
ਦੇਖੋ, ਡੈਜਨ ਡਾਈ ਦੁਪੱਟਾ ਆ ਜਾਏਗਾ ਇਹਦੇ ਨਾਲ।
ਹਾਂਜੀ।
ਆ ਲਓ, ਸਾਢੇ ਤਿੰਨ ਸੌ ਰੇਂਜ 'ਚ, ਕੋਈ ਛੇ ਸੌ ਨਹੀਂ, ਕੋਈ ਸੱਤ ਸੌ ਨਹੀਂ।
ਲਓ ਜੀ, ਸਾਢੇ ਤਿੰਨ ਸੌ ਦਾ।
ਇੱਕ ਚੀਜ਼ ਆ ਜਾਏਗੀ, ਇੱਕ ਚੀਜ਼ ਆ ਜਾਏਗੀ, ਆਪਣੀ ਮਸ਼ੀਨਾਂ ਤੇ ਤਿਆਰ ਹੋਇਆ, ਆਪਣੀਆਂ ਮਸ਼ੀਨਾਂ ਲਾਈਆਂ ਨੇ।
ਠੀਕ ਆ ਜੀ। ਹਾਂਜੀ। ਹਾਂਜੀ।
ਦੁਪੱਟਾ ਟੱਚ ਪਿਓਰ ਦਾ ਨਾਲ ਆ ਜਾਏਗਾ, ਇਸੇ ਪਿਓਰ ਮਸ਼ਲੀਨ ਆ ਜਾਏਗੀ।
ਹਾਂਜੀ।
ਆ ਦੇਖੋ, ਆ ਫਰੰਟ ਆਏਗਾ, ਸਾਰਾ ਪੱਕਾ ਪੱਕਾ ਕੰਮ ਹੋਇਆ, ਮਸ਼ੀਨੀ ਵਰਕ ਹੋਇਆ, ਸਾਰਾ ਵਰਕ ਹੋਇਆ।
ਲਓ ਜੀ, ਪਿਓਰ ਮਸਲੀਨ ਦਾ ਆ ਗਿਆ ਨਾ। ਠੀਕ ਆ ਜੀ। ਬਾਕੀ ਵਰਕ ਚੈੱਕ ਕਰੋ ਸਾਰਾ ਨਾ।
ਇਹ ਚੀਜ਼ ਦੇ ਆ ਜਾਏਗੀ।
ਠੀਕ ਆ ਜੀ।
ਇੱਕ ਚੀਜ਼ ਆ ਜਾਏਗੀ ਪਿਓਰ ਦੁਪੱਟੇ ਨਾਲ।
ਠੀਕ ਆ ਜੀ।
ਆ ਲਓ, ਬਾਜ਼ਾਰ 'ਚ ਵਿਕਦਾ ਨੌ ਸੌ, ਸਾਢੇ ਨੌ ਸੌ ਰੇਂਜ 'ਚ, ਆਪਣੇ ਕੋਲੇ ਮਿਲੇਗਾ, ਸਾਰਾ ਕੰਪਨੀ ਦਾ ਮਾਲ ਹੋਏਗਾ।
ਹਾਂਜੀ। ਠੀਕ। ਹਾਂਜੀ।
ਆ ਲਓ, ਸਾਢੇ ਚਾਰ ਸੌ ਰੇਂਜ 'ਚ।
ਲਓ ਜੀ, ਸਾਢੇ ਚਾਰ ਸੌ ਰੁਪਏ ਦਾ।
ਡਿਜ਼ਾਈਨ ਇਹ 'ਚ ਤੁਹਾਨੂੰ ਸੌ ਮਿਲ ਜਾਏਗਾ, ਮੌਕੇ ਤੇ ਸੌ ਪੀਸ ਕਹੋਗੇ ਸੌ ਪੀਸ ਮਿਲ ਜਾਏਗਾ ਸਾਰੀ ਕਲੈਕਸ਼ਨ ਤੇ।
ਠੀਕ ਆ ਜੀ। ਹਾਂਜੀ, ਕਲੈਕਸ਼ਨ ਤਾਂ ਬਹੁਤ ਜ਼ਿਆਦਾ ਹੁੰਦੀ ਹੈ ਨਾ, ਵੀਡੀਓ 'ਚ ਆਪਾਂ ਉਨੀ ਕਲੈਕਸ਼ਨ ਦਿਖਾ ਨਹੀਂ, ਤੁਸੀਂ ਵਿਜ਼ਿਟ ਕਰ ਲਿਓ।
ਆ ਦੇਖੋ, ਦੁਪੱਟਾ ਫੁੱਲ ਪਿਓਰ ਦਾ ਨਾਲ ਆ ਜਾਏਗਾ ਇਹਦੇ ਨਾਲ, ਗਿੱਲਾ ਕਰਕੇ ਚੈੱਕ ਕਰ ਸਕਦੇ ਹੋ।
ਅਤੇ ਆਹ ਦੁਪੱਟਾ ਨਾਲ।
ਜਿਹੜੀ ਇਹ ਚੀਜ਼ ਆ ਜਾਏਗੀ, ਇੱਕ ਚੀਜ਼ ਆ ਜਾਣਗੀਆਂ ਹੈਂਡ ਵਰਕ ਚ ਆ ਜਾਣਗੀਆਂ ਆਪਣੇ ਕੋਲੇ।
ਠੀਕ ਠੀਕ ਆ ਜੀ।
ਇੱਕ ਚੀਜ਼ ਆ ਜਾਏਗੀ ਪਿਓਰ ਦੁਪੱਟੇ ਨਾਲ।
ਹਾਂਜੀ।
ਆ ਲਓ, ਆ ਵੀ ਚੀਜ਼ ਆ ਜਾਏਗੀ।
ਹਾਂਜੀ। ਲਓ ਜੀ।
ਆ ਲਓ, ਆ ਵੀ ਚੀਜ਼ ਡਿਜ਼ਾਈਨਰ ਮਾਡਲ ਵਾਲੇ ਪੀਸ ਆ ਜਾਣਗੇ।
ਲਓ ਜੀ, ਆਹ ਡਿਜ਼ਾਈਨਰ ਹੈ ਨਾ, ਅਤੇ ਆਹ ਫੋਟੋ ਦੇਖੋ।
ਆਹ ਚੀਜ਼ ਆਏਗੀ ਜਾਮ ਕੋਟਨ ਚ। ਆਹ ਫਰੰਟ ਆ ਜਾਏਗਾ ਇਸਦਾ।
ਹਾਂਜੀ।
ਆ ਲਓ, ਆਹ ਫਰੰਟ ਆ ਜਾਏਗਾ, ਸਾਈਡ ਤੇ ਬਾਜੂ ਆ ਜਾਏਗੀ, ਬੈਕ ਵੀ ਇਹਦੀ ਪ੍ਰਿੰਟਡ ਆ ਜਾਏਗੀ, ਬੈਕ ਨਾਲ ਪ੍ਰਿੰਟਡ ਆ ਜਾਏਗੀ।
ਲਓ ਜੀ ਆਹ। ਠੀਕ ਆ ਜੀ। ਲਓ ਜੀ, ਇਹਦੀ ਬੈਕ ਵੀ ਪ੍ਰਿੰਟਡ ਆ ਨਾ ਅਤੇ ਬਾਕੀ।
ਦੁਪੱਟਾ ਨਾਲ ਫੁੱਲ ਪਿਓਰ ਦਾ ਨਾਲ ਆ ਜਾਏਗਾ ਇਸਦੇ। ਆ ਲਓ, ਦੁਪੱਟਾ ਫੁੱਲ ਪਿਓਰ ਦਾ ਨਾਲ ਆ ਜਾਏਗਾ ਇਸਦੇ।
ਹਾਂਜੀ। ਠੀਕ ਆ ਜੀ।
ਪੀਸ ਪਏਗਾ ਸਾਢੇ ਛੇ ਸੌ ਰੇਂਜ 'ਚ। ਦੇਖੋ, ਪਿਓਰ ਦੁਪੱਟੇ ਨਾਲ।
ਲਓ ਜੀ, ਸਾਢੇ ਛੇ ਸੌ ਦਾ।
ਇੱਕ ਆ ਜਾਏਗਾ, ਆਪਣੀਆਂ ਮਸ਼ੀਨਾਂ ਤੇ ਮਾਲ ਤਿਆਰ ਹੋਇਆ ਹੁੰਦਾ ਵੀ ਆ, ਹੈਂਡ ਵਰਕ ਨਾਲ ਪੀਸ ਆ ਜਾਏਗਾ।
ਹਾਂਜੀ।
ਦੇਖੋ, ਸਾਰਾ ਹੱਥ ਦਾ ਵਰਕ ਹੋਏਗਾ, ਸਾਰਾ ਹੱਥ ਨਾਲ ਬਰੀਕੀ ਦਾ ਕੰਮ ਹੋਇਆ।
ਲਓ ਜੀ, ਅੱਗੇ ਹੈਂਡ ਵਰਕ ਆ ਗਿਆ। ਹਾਂਜੀ।
ਤੁਸੀਂ ਮੈਂ ਆਹ ਦੇਖੋ, ਮੇਨ ਗੱਲ ਆ, ਦੇਖੋ ਸਾਰਾ ਹੱਥ ਨਾਲ ਹੋਇਆ ਸਾਰਾ, ਕੋਈ ਇਹ ਚੀਕਾ ਕੰਮ ਨਹੀਂ ਹੋਏਗਾ ਆਪਣੇ ਕੋਲੇ, ਸਾਰਾ ਧਾਗੇ ਨਾਲ ਹੋਏਗਾ।
ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ।
ਦੁਪੱਟਾ ਵੀ ਬਹੁਤ ਸੋਹਣਾ ਬਣਿਆ ਡਬਲ ਡੈਸ਼।
ਹਾਂਜੀ।
ਆ ਲਓ, ਦੁਪੱਟਾ ਸਾਰਾ ਹੈਂਡ ਵਰਕ ਚ ਆਏਗਾ ਇਸ ਦੇ ਨਾਲ।
ਅਤੇ ਆਹ ਦੁਪੱਟਾ। ਠੀਕ ਆ ਜੀ।
ਆ ਲਓ, ਕਲਰ ਡਿਜ਼ਾਈਨ ਸਭ ਚ ਮਿਲਣਗੇ, ਜਿੱਚ ਕਹੋਗੇ ਉਹ ਚ ਡਿਜ਼ਾਈਨ ਮਿਲਣਗੇ।
ਠੀਕ ਆ ਜੀ।
ਆ ਲਓ, ਆ ਜਾਏਗਾ ਖੀਮ ਖਾਮ ਤੇ, ਖੀਮ ਖਾਮ ਖੀਮ ਖਾਮ ਬਹੁਤ ਹੋਈ ਪਈ ਸੀ।
ਲਓ ਜੀ, ਖੀਨ ਖਾਬ ਦੇ ਆ ਗਏ।
ਆ ਦੇਖੋ, ਖੀਮ ਖਾਮ ਤੇ ਆਏਗਾ ਤੇ ਸ਼ਲਵਾਰ ਨਾਲ ਵਰਕ ਆ ਜਾਏਗੀ ਇਸ ਦੇ, ਸ਼ਲਵਾਰ ਨਾਲ ਵਰਕ ਆ ਜਾਏਗੀ।
ਹਾਂਜੀ, ਖੀਨ ਖਾਬ ਦਾ। ਲਓ ਜੀ। ਲਓ ਜੀ, ਸਲਵਾਰ ਆ ਗਈ।
ਦੁਪੱਟਾ ਵੀ ਨਾਲ ਖੁੱਲਾ ਡੁੱਲਾ ਢਾਈ ਮੀਟਰ ਦਾ ਫੁੱਲ ਚਨੂਨ ਦਾ ਦੁਪੱਟਾ ਨਾਲ ਆ ਜਾਏਗਾ ਇਸ ਦੇ।
ਠੀਕ ਆ ਜੀ।
ਆ ਲਓ, ਡਿਜ਼ਾਈਨਰ ਦੁਪੱਟਾ ਮਾਡਰਨ ਵਾਲੇ ਪੀਸ ਆ ਜਾਣਗੇ, ਜਿਹੜੇ ਪੀਸ ਆ ਜਾਣਗੇ।
ਅਤੇ ਆਹ ਦੁਪੱਟਾ ਨਾਲ ਆ ਨਾ।
ਆ ਲਓ, ਆਹ ਚੀਜ਼ ਆ ਜਾਏਗੀ, ਆਹ ਵੀ ਚੀਜ਼ ਬਹੁਤ ਸੋਹਣੀ ਆ, ਅਲੱਗ ਜੀ ਚੀਜ਼ ਆ ਜਾਏਗੀ।
ਹਾਂਜੀ।
ਆ ਲਓ, ਗਾਲਿਸ਼ ਲੁੱਕ ਚ ਮਾਡਲਾਂ ਵਾਲੇ ਪੀਸ ਆ ਜਾਣਗੇ, ਸਾਈਡ ਤੇ ਬਾਜੂ ਬੇਸ ਵੀ ਨਵੇਂ ਆ ਜਾਣਗੇ ਸਾਰੇ।
ਲਓ ਜੀ, ਅਤੇ ਆਹ ਹਾਂਜੀ। ਅਤੇ ਵਰਕ ਚੈੱਕ ਕਰੋ ਸਾਰਾ ਨਾ।
ਆ ਲਓ, ਸ਼ਲਵਾਰ ਨਾਲ ਪਹੁੰਚੇ ਨਾਲ ਬਣੇ ਹੋਣਗੇ।
ਲਓ ਜੀ।
ਆ ਲਓ, ਡਿਜ਼ਾਈਨਰ ਪੀਸ ਆ ਜਾਣਗੇ।
ਠੀਕ ਆ ਜੀ।
ਦੁਪੱਟਾ ਨਾਲ ਢਾਈ ਮੀਟਰ ਦਾ ਖੁੱਲਾ ਡੁੱਲਾ ਆ ਜਾਏਗਾ ਇਸ ਦੇ ਨਾਲ, ਦੁਪੱਟਾ ਨਾਲ ਖੁੱਲਾ ਡੁੱਲਾ, ਚੱਦਰ ਵਰਗਾ ਦੁਪੱਟਾ ਆ ਜਾਏਗਾ ਖੁੱਲਾ ਡੁੱਲਾ।
ਠੀਕ ਆ ਜੀ। ਹਾਂਜੀ।
ਆਹ ਚੀਜ਼ ਆਏਗੀ। ਇੱਕ ਚੀਜ਼ ਆਏਗੀ ਬੀ ਸ਼ੇਪ 'ਚ, ਐਨ ਆਰ I piece ਆ ਜਾਏਗਾ, ਜਿਹੜਾ ਇਹ ਪੀਸ ਆ ਜਾਏਗਾ।
ਉਹ ਲਓ ਜੀ, ਅੱਗੇ ਬੀ ਸ਼ੇਪ ਦੇ ਆ ਗਏ।
ਦੇਖੋ, ਘੇਰਾ ਆ ਜਾਏਗਾ, ਗਲਾ ਆ ਜਾਏਗਾ, ਸਾਈਡ ਤੇ ਬਾਜੂ ਆ ਜਾਏਗੀ, ਫੁੱਲ ਨੈਚੂ ਕਰੇਪ 'ਚ ਆਏਗਾ ਜਿਹੜਾ ਇਹ ਪੀਸ ਆਏਗਾ, ਬਾਜੂ ਨਾਲ ਬਣੀ ਹੋਊਗੀ।
ਹਾਂਜੀ, ਆ ਬੀ ਸ਼ੇਪ ਦੇ ਆ। ਠੀਕ ਆ ਜੀ। ਲਓ ਜੀ।
ਬਾਜ਼ਾਰ ਦੀ ਮਾਰਕੀਟ 'ਚ ਗਾਰੰਟੀ ਆਪਣੀ, ਆਪਾਂ ਤੁਹਾਨੂੰ ਪੰਦਰਾਂ ਸੌ ਰੁਪਏ ਰੇਂਜ 'ਚ ਦੇ ਦਾਂਗੇ ਇਹ ਪੀਸ ਆ ਜਿਹੜਾ।
ਲਓ ਜੀ, ਪੰਦਰਾਂ ਸੌ।
ਦੁਪੱਟਾ ਫੁੱਲ ਚਨੌਨ ਦਾ ਪੂਰ ਨੈਚੂ ਕਰੇਪ ਤੇ ਆ ਜਾਏਗਾ, ਫੁੱਲ ਨੈਚੂ ਕਰੇਪ ਤੇ। ਆਹ ਦੁਪੱਟਾ ਨਾਲ ਢਾਈ ਮੀਟਰ ਦਾ ਫੁੱਲ
ਠੀਕ ਆ ਜੀ। ਲਓ ਜੀ।
ਆ। ਜਿਹੜੀ ਆਹ ਚੀਜ਼ ਆਏਗੀ, ਡਿਫਰੈਂਟ ਚੀਜ਼ ਆਏਗੀ, ਅਲੱਗ ਜੀ ਚੀਜ਼ ਆ ਜਾਏਗੀ।
ਹਾਂਜੀ।
ਆ ਲਓ, ਆਹ ਫਰੰਟ ਆ ਜਾਏਗਾ, ਸਾਈਡ ਤੇ ਬਾਜੂ ਆਜੂ, ਮਾਡਲ ਵਾਲਾ ਪੀਸ ਆਏਗਾ, ਸ਼ਲਵਾਰ ਨਾਲ ਪਹੁੰਚੇ ਆ ਜਾਣਗੇ ਇਸਦੇ।
ਲਓ ਵੀ ਚੈੱਕ ਕਰੋ ਸਾਰਾ ਵਰਕ ਨਾ।
ਆ ਲਓ, ਦੁਪੱਟਾ ਨਾਲ ਡਿਜ਼ਾਈਨਰ ਆ ਜਾਏਗਾ ਇਸਦੇ। ਚੀਜ਼ ਬਹੁਤ ਸੋਹਣੀ ਹੈ, ਡਿਫਰੈਂਟ ਚੀਜ਼ ਆਜੂ, ਅਲੱਗ ਜੀ ਚੀਜ਼ ਆਜੂਗੀ।
ਠੀਕ ਆ ਜੀ।
ਇੱਕ ਡਿਜ਼ਾਈਨ ਆ ਜਾਏਗਾ ਵੀ ਡਿਜ਼ਾਈਨ ਬਹੁਤ ਸੋਹਣਾ।
ਠੀਕ ਆ ਜੀ।
ਇੱਕ ਨਾਲ ਦੇ ਤੁਸੀਂ ਬਾਰਾਂ ਬਾਰਾਂ ਪੀਸ ਕਹੋਗੇ, ਚੌਵੀ ਚੌਵੀ ਕਹੋਗੇ, ਐਟ ਏ ਟਾਈਮ ਤੁਹਾਨੂੰ ਮਿਲ ਜਾਣਗੇ ਇਹਦੇ ਨਾਲ ਦੇ ਪੀਸ।
ਠੀਕ ਆ ਜੀ।
ਆ ਲਓ, ਆਹ ਡਿਜ਼ਾਈਨ ਆਏਗਾ, ਡਿਜ਼ਾਈਨ ਬਹੁਤ ਸੋਹਣਾ, ਫਰੰਟ ਨਾਲ ਬਣਿਆ ਹੈਵੀ, ਸਾਰਾ ਹੈਂਡ ਵਰਕ ਦਾ ਕੰਮ ਹੋਇਆ, ਆਪਣੀ ਮਸ਼ੀਨ ਤੇ ਤਿਆਰ ਹੋਇਆ ਸਾਰਾ ਜਿਹੜਾ ਇਹ ਪੀਸ ਆ ਜਾਏਗਾ।
ਲਓ ਜੀ, ਅੱਗੇ ਦੇਖੋ ਨਾ। ਹਾਂਜੀ। ਠੀਕ ਆ ਜੀ।
ਨਾਲ ਬਾਜੂ ਵੀ ਆ ਜਾਏਗੀ ਇਸਦੇ।
ਹਾਂਜੀ।
ਆ ਦੇਖੋ, ਨਾਲ ਸ਼ਲਵਾਰ ਦੇ ਪਹੁੰਚੇ ਵੀ ਨੇ ਇਹਦੇ, ਸ਼ਲਵਾਰ ਦੇ ਪਹੁੰਚੇ ਹੀ ਬਣੇ ਹੋਣਗੇ ਇਹ ਪੀਸ ਦੇ।
ਲਓ ਜੀ, ਸਲਵਾਰ 'ਤੇ ਪਹੁੰਚੇ।
ਆ ਲਓ, ਆਹ ਦੁਪੱਟਾ ਨਾਲ ਆ ਜਾਏਗਾ ਇਸਦੇ ਨਾਲ, ਫੁੱਲ ਚਨੂਨ ਦਾ ਫੋਰ ਸਾਈਡ ਦੁਪੱਟਾ ਨਾਲ ਆ ਜਾਏਗਾ ਇਸਦੇ।
ਠੀਕ ਆ ਜੀ। ਹਾਂਜੀ। ਲਓ ਜੀ, ਆਹ ਦੁਪੱਟਾ ਆ ਗਿਆ।
ਜਿਹੜੀ ਆਹ ਚੀਜ਼ ਆਈ, ਅਲੱਗ ਜੀ ਚੀਜ਼ ਆ ਜਾਏਗੀ, ਡਿਫਰੈਂਟ ਚੀਜ਼। ਆ ਲਓ, ਇੱਕ ਚੀਜ਼ ਆਹ ਆ ਜਾਏਗੀ, ਆਹ ਵੀ ਚੀਜ਼ ਬਹੁਤ ਸੋਹਣੀ ਆ ਜਾਏਗੀ।
ਕਲੈਕਸ਼ਨ ਬਹੁਤ ਜ਼ਿਆਦਾ ਹੈ ਨਾ, ਤੁਸੀਂ ਵਿਜ਼ਿਟ ਕਰ ਲਿਓ।
ਡਿਜ਼ਾਈਨ ਵਾਧੂ ਮਿਲਣਗੇ, ਤਾਂ ਹਲੇ ਤੁਹਾਨੂੰ ਕੁਝ ਵੀ ਨਹੀਂ ਦਿਖਾਏ ਡਿਜ਼ਾਈਨ, ਡਿਜ਼ਾਈਨ ਤਾਂ ਆਪਣੇ ਕੋਲ ਵਾਧੂ ਪਏ ਨੇ।
ਹਾਂਜੀ। ਠੀਕ ਆ ਜੀ।
ਸਾਰਾ ਹੈਂਡ ਵਰਕ ਦਾ ਕੰਮ, ਬਾਜੂ ਨਾਲ ਬਣੀ ਹੋਏਗੀ, ਦੁਪੱਟਾ ਨਾਲ ਕੱਟ ਦਾਣੇ ਦਾ ਬਣਿਆ ਹੋਏਗਾ, ਬਰੀਕੀ ਦਾ ਕੰਮ ਆਏਗਾ।
ਹਾਂਜੀ।
ਆ ਲਓ, ਸਰਦਾਰੀ ਚੀਜ਼ ਆਏਗੀ, ਡਿਫਰੈਂਟ ਚੀਜ਼।
ਲਓ ਜੀ।
ਇੱਕ ਚੀਜ਼ ਆ ਜਾਏਗੀ, ਆ ਵੀ ਚੀਜ਼ ਬਹੁਤ ਸੋਹਣੀ ਆ, ਲੇਟੈਸਟ ਚੀਜ਼ ਆਏਗੀ ਪਾਕਿਸਤਾਨੀ ਚ।
ਹਾਂਜੀ। ਲਓ ਜੀ, ਪਾਕਿਸਤਾਨੀ ਆ ਗਏ ਅੱਗੇ।
ਆ ਲਓ, ਪਾਕਿਸਤਾਨੀ ਆ ਜਾਣਗੇ। ਆ ਲਓ, ਬਾਜੂ ਨਾਲ ਆ ਜਾਏਗੀ ਇਹਦੇ, ਡਿਫਰੈਂਟ ਚੀਜ਼, ਤੇ ਆਹ ਦੁਪੱਟਾ ਨਾਲ ਆ ਜਾਏਗਾ ਇਸਦੇ।
ਹਾਂਜੀ। ਠੀਕ ਆ ਜੀ।
ਇਹ ਵੀ ਪੀਸ ਬਹੁਤ ਸੋਹਣਾ।
ਲਓ ਵੀ।
ਵੈਰਾਈਟੀ ਤਾਂ ਵਾਧੂ ਮਿਲ ਜਾਏਗੀ, ਜਿਸ ਤਰ੍ਹਾਂ ਦੀ ਕਹੋਗੇ ਉਸ ਤਰ੍ਹਾਂ ਦੀ ਮਿਲ ਜਾਏਗੀ ਵੈਰਾਈਟੀ ਤੁਹਾਨੂੰ ਆਪਣੇ ਕੋਲੇ।
ਹਾਂਜੀ ਹਾਂਜੀ।
ਜਿਹੜੀਆਂ ਇਹ ਚੀਜ਼ਾਂ ਆ ਜਾਣਗੀਆਂ। ਆ ਲਓ, ਆਹ ਚੀਜ਼ ਆ ਜਾਏਗੀ, ਆਹ ਵੀ ਚੀਜ਼ ਬਹੁਤ ਸੋਹਣੀ ਹੈ, ਡਿਫਰੈਂਟ ਚੀਜ਼ ਆ ਜਾਏਗੀ।
ਹਾਂਜੀ।
ਆ ਲਓ, ਆਹ ਫਰੰਟ ਆ ਜਾਏਗਾ ਤੇ ਆਹ ਦੁਪੱਟਾ ਨਾਲ ਆ ਜਾਏਗਾ ਇਹਦੇ ਨਾਲ।
ਹਾਂਜੀ।
ਬਹੁਤ ਸੋਹਣੀ ਚੀਜ਼ ਹੈ ਵੀ, ਅਲੱਗ ਜਿਹੀ ਚੀਜ਼ ਆ ਜਾਏਗੀ।
ਲਓ ਜੀ, ਆਹ ਦੁਪੱਟਾ ਆ ਗਿਆ ਨਾਲ ਨਾ।
ਆ ਲਓ, ਕਲਰ ਡਿਜ਼ਾਈਨ ਸਾਰੇ 'ਚ ਮਿਲ ਜਾਣਗੇ ਚਾਰ ਚਾਰ ਤੁਹਾਨੂੰ।
ਠੀਕ ਆ ਜੀ।
ਆ ਲਓ, ਆਹ ਚੀਜ਼ ਆ ਜਾਏਗੀ, ਆਹ ਵੀ ਚੀਜ਼ ਬਹੁਤ ਸੋਹਣੀ ਆ, ਲੇਟੈਸਟ।
ਲਓ ਜੀ।
ਆਹ ਫਰੰਟ ਆ ਜਾਏਗਾ ਤੇ ਬਾਜੂ ਨਾਲ ਬਣੀ ਹੋਏਗੀ ਇਸਦੇ, ਦੁਪੱਟਾ ਨਾਲ ਬਹੁਤ ਸੋਹਣਾ ਬਣਿਆ ਇਹਦੇ ਨਾਲ।
ਹਾਂਜੀ। ਠੀਕ ਆ ਜੀ।
ਆਹ ਦੇਖੋ, ਦੁਪੱਟਾ ਵੀ ਅਲੱਗ ਜਿਹਾ ਬਣਿਆ ਹੋਏਗਾ।
ਠੀਕ ਆ ਜੀ। ਲਓ ਜੀ।
ਆ ਲਓ, ਸਿੰਪਲ ਸੋਬਰ ਚੀਜ਼ਾਂ ਸਾਰੀਆਂ ਅਲੱਗ-ਅਲੱਗ ਜਿਹੀਆਂ ਆ ਜਾਣਗੀਆਂ।
ਤੇ ਆਹ ਦੁਪੱਟਾ ਹਨਾ।
ਆਹ ਚੀਜ਼ ਆ ਆ ਲਓ ਜੀ, ਆਹ ਚੀਜ਼ ਆ ਜਾਏ ਇੱਕ।
ਤੇ ਲਓ ਵੀ, ਹੋਰ ਦਿਖਾਉਂਦੇ ਕਲੈਕਸ਼ਨ ਤੁਹਾਨੂੰ ਹਨਾ। ਤੇ ਕਲੈਕਸ਼ਨ ਤਾਂ ਬਹੁਤ ਜ਼ਿਆਦਾ ਆ, ਤੁਸੀਂ ਸ਼ਾਪ ਤੇ ਵਿਜ਼ਿਟ ਕਰ ਲਿਓ।
ਆਹ ਦੇਖੋ, ਵਿਆਹ ਸ਼ਾਦੀ ਵਾਲੇ ਵੈਰਾਈਟੀ ਤਾਂ ਤੁਹਾਨੂੰ ਵਾਧੂ ਮਿਲ ਜਾਏਗੀ। ਆ ਲਓ, ਤੁਸੀਂ ਦੇਖਦੇ ਦੇਖਦੇ ਥੱਕ ਜਾਓਗੇ, ਅਸੀਂ ਨਹੀਂ ਸਿੱਟਦੇ ਸਿੱਟਦੇ ਥੱਕਦੇ।
ਹਾਂਜੀ, ਆਪਾਂ ਵੀਡੀਓ 'ਚ
ਆਹ ਫਰੰਟ ਆ ਜਾਏਗਾ, ਸਾਰਾ ਹੈਂਡ ਵਰਕ ਦਾ ਕੰਮ ਆ ਜਾਏਗਾ।
ਲਓ ਜੀ।
ਦੇਖੋ, ਸਾਰਾ ਹੱਥ ਨਾਲ ਹੋਇਆ ਹੈ।
ਲਓ ਜੀ।
ਮੇਨ ਗੱਲ ਇੱਕ ਹੁੰਦਾ ਆਪਣੇ ਕੋਲ ਤਾਰ ਵਾਲਾ ਹੈਂਡ ਵਰਕ, ਤਾਰ ਵਾਲਾ ਨਹੀਂ ਹੋਏਗਾ, ਸਾਰਾ ਧਾਗੇ ਨਾਲ ਹੋਏਗਾ।
ਹਾਂਜੀ। ਲਓ ਜੀ।
ਜਿਹੜਾ ਤਾਰ ਵਾਲਾ ਆ ਜਾਂਦਾ ਉਹ ਟੁੱਟ ਜਾਂਦਾ ਹੁੰਦਾ।
ਠੀਕ ਆ ਜੀ।
ਬਾਜੂ ਵੀ ਬਣੀ ਆ, ਸ਼ਲਵਾਰ ਦੇ ਪਹੁੰਚੇ ਵੀ, ਦੁਪੱਟਾ ਵੀ ਬਹੁਤ ਸੋਹਣਾ ਬਣਿਆ। ਇਹ ਸਾਰੇ ਆ ਜਾਣਗੇ ਬਰੀਆਂ ਵਾਲੇ ਪੀਸ ਲੇਟੈਸਟ।
ਲਓ।
ਆਹ ਦੇਖੋ, ਆਹ ਲਓ, ਦੁਪੱਟਾ ਵੀ ਬਹੁਤ ਸੋਹਣਾ ਬਣਿਆ ਇਹਦੇ ਨਾਲ, ਡਿਫਰੈਂਟ ਚੀਜ਼ ਆਏਗੀ ਅਲੱਗ ਜੀ।
ਲਓ ਜੀ। ਤੇ ਦੁਪੱਟਾ ਵੀ ਦੇਖੋ ਨਾ।
ਇੱਕ ਚੀਜ਼ ਆ ਜਾਏਗੀ, ਇੱਕ ਪੀਸ ਆਹ ਬਹੁਤ ਚੱਲ ਰਿਹਾ।
ਹਾਂਜੀ। ਹਾਂਜੀ।
ਆਹ ਲਓ, ਇਹ ਮਾਲ ਹੀ ਨਹੀਂ ਸਾਡੇ ਕੋਲ ਪੂਰਾ ਹੁੰਦਾ, ਆਉਂਦਾ ਬਾਅਦ ਚੋਂ। ਆਹ ਦੇਖੋ, ਸ਼ਿਮਰ 'ਚ ਆਹ ਚੀਜ਼ ਆਏਗੀ, ਆਹ ਵੀ ਚੀਜ਼ ਬਹੁਤ ਸੋਹਣੀ ਆ, ਡਿਫਰੈਂਟ ਚੀਜ਼ ਆਏਗੀ, ਸ਼ਿਮਰ 'ਚ ਆਏਗੀ, ਸ਼ਲਵਾਰ ਨਾਲ ਆ ਜਾਏਗੀ ਇਸ ਦੇ ਨਾਲ ਪਿਓਰ ਦੀ, ਤੇ ਆਹ ਦੁਪੱਟਾ ਨਾਲ ਆ ਜਾਏਗਾ।
ਲਓ ਜੀ। ਹਾਂਜੀ। ਠੀਕ ਆ ਜੀ। ਲਓ ਜੀ। ਹਾਂਜੀ।
ਬਹੁਤ ਸੋਹਣਾ ਪੀਸ ਹੈ ਵੀ, ਦੁਪੱਟਾ ਵੀ ਨਾਲ ਬਹੁਤ ਸੋਹਣਾ ਬਣਿਆ, ਸਾਰਾ ਹੈਂਡ ਵਰਕ ਦਾ, ਫੋਰ ਸਾਈਡ ਦੁਪੱਟਾ ਨਾਲ ਆ ਜਾਏਗਾ ਇਸਦੇ।
ਠੀਕ ਆ ਜੀ।
ਅਲੱਗ ਜੀ ਚੀਜ਼ ਆਏਗੀ, ਸ਼ਿਮਰ 'ਚ ਆਏਗਾ।
ਲਓ ਜੀ, ਵਰਕ ਚੈੱਕ ਕਰੋ ਬਾਕੀ ਨਾ ਤੁਸੀਂ।
ਆਹ ਦੇਖੋ, ਸਾਰਾ ਹੱਥ ਨਾਲ ਕੰਮ ਹੋਇਆ ਬਰੀਕੀ ਦਾ ਨਾਲ, ਕੋਈ ਐ ਨਹੀਂ ਚਿਪਕਿਆ ਕੰਮ ਨਹੀਂ ਹੋਏਗਾ ਆਪਣੇ ਕੋਲੇ।
ਠੀਕ ਆ ਜੀ।
ਇੱਕ ਪੀਸ ਆ ਜਾਏਗਾ, ਆਹ ਵੀ ਪੀਸ ਬਹੁਤ ਸੋਹਣਾ ਔਰਗੰਜਾ ਤੇ ਲੇਟੈਸਟ ਚੀਜ਼ ਆ ਜਾਏਗੀ ਇਹ ਵੀ। ਆਹ ਲਓ, ਔਰਗੰਜਾ ਤੇ ਆ ਜਾਏਗਾ ਸਾਰਾ ਬਰੀਕੀ ਨਾਲ, ਇੱਕ ਦਾਣਾ ਨਹੀਂ ਕੋਈ ਚਿਪਕਿਆ, ਇੱਕ ਦਾਣਾ ਵੀ ਨਹੀਂ ਚਿਪਕਿਆ।
ਲਓ ਵੀ, ਔਰਗੈਂਜਾ ਦੇ ਉੱਪਰ ਆ ਗਿਆ ਨਾ।
ਤੁਸੀਂ ਐਂ ਦੇਖੋ, ਮੇਨ ਗੱਲ ਹੈ ਜਿਹੜੀ।
ਲਓ ਜੀ।
ਤੇ ਸ਼ਲਵਾਰ ਨਾਲ ਫੁੱਲ ਪਿਓਰ ਦੀ ਆ ਜਾਏਗੀ ਇਹਦੇ ਨਾਲ, ਸ਼ਲਵਾਰ ਫੁੱਲ ਪਿਓਰ ਦੀ, ਦੁਪੱਟਾ ਵੀ ਬਹੁਤ ਸੋਹਣਾ ਬਣਿਆ ਇਸ ਦੇ ਨਾਲ, ਲੇਟੈਸਟ ਚੀਜ਼ ਆਏਗੀ।
ਹਾਂਜੀ। ਠੀਕ ਆ ਜੀ। ਤੇ ਆਹ ਦੁਪੱਟਾ ਆ ਗਿਆ ਨਾ ਨਾਲ।
ਆਹ ਲਓ, ਆਹ ਦੁਪੱਟਾ ਆਏਗਾ, ਅਲੱਗ ਜੀ ਚੀਜ਼ ਆਏਗੀ।
ਲਓ ਜੀ।
ਇੱਕ ਨਾਲ ਦੇ ਜਿੰਨੇ ਪੀਸ ਕਹੋਗੇ ਤੁਹਾਨੂੰ ਅਟ ਏ ਟਾਈਮ ਮਿਲ ਜਾਣਗੇ, ਜਿੰਨੇ ਪੀਸ ਕਹੋਗੇ।
ਠੀਕ ਆ ਜੀ।
ਆ ਲਓ, ਆਹ ਪੀਸ ਆਏਗਾ ਵੀ ਪੀਸ ਬਹੁਤ ਸੋਹਣਾ, ਸ਼ਿਮਰ ਬੇਸ ਤੇ ਆਏਗਾ।
ਹਾਂਜੀ।
ਆ ਲਓ, ਆਹ ਫਰੰਟ ਆ ਜਾਏਗਾ, ਸਾਰਾ ਹੈਂਡ ਵਰਕ ਦਾ ਕੰਮ ਆ ਜਾਏਗਾ, ਸਾਈਡ ਤੇ ਬਾਜੂ ਆ ਜਾਏਗੀ, ਸ਼ਲਵਾਰ ਨਾਲ ਆਏਗੀ ਫੁੱਲ ਪਿਓਰ ਦੀ।
ਲਓ ਜੀ।
ਆਹ ਦੇਖੋ, ਆ ਲਓ, ਆਹ ਫਰੰਟ ਆ ਜਾਏਗਾ।
ਲਓ ਵੀ। ਹਾਂਜੀ।
ਇੱਕ ਨਾਲ ਦੇ ਜਿੰਨੇ ਪੀਸ ਕਹੋਗੇ ਤੁਸੀਂ ਓਨੇ ਪੀਸ ਮਿਲ ਜਾਣਗੇ।
ਤੇ ਵਰਕ ਚੈੱਕ ਕਰੋ ਨਾ, ਤੇ ਆਹ ਦੁਪੱਟਾ ਦੇਖੋ।
ਤੇ ਆਹ ਦੁਪੱਟਾ ਨਾਲ ਆ ਦੇਖੋ, ਆ ਲਓ, ਦੁਪੱਟੇ ਤੇ ਮੇਨ ਗੱਲ ਹੱਥ ਨਾਲ ਸਾਰਾ ਕੰਮ ਹੋਇਆ, ਕੋਈ ਚਿਪਕਿਆ ਕੰਮ ਨਹੀਂ ਹੋਇਆ ਹੈਗਾ।
ਲਓ ਵੀ। ਠੀਕ ਆ ਜੀ। ਲਓ ਵੀ।
ਦੇਖੋ, ਆ ਲਓ, ਆ ਲਓ, ਆਹ ਚੀਜ਼
ਇੱਕ ਨਾਲ ਦੇ ਪੰਜਾਹ ਪੰਜਾਹ ਸੂਟ ਮਿਲ ਜਾਣਗੇ ਇਨ ਸਾਰੀ ਕਲੈਕਸ਼ਨ ਤੇ।
ਠੀਕ ਆ ਜੀ। ਲਓ ਵੀ, ਚਾਹੇ ਤੁਸੀਂ ਇੱਕ ਨਾਲ ਦੇ ਪੰਜਾਹ ਸੂਟ ਲੈ ਲਓ ਨਾ, ਬਾਈ ਹੁਣੀ ਕਹਿੰਦੇ।
ਆ ਜਾਏਗੀ ਇੱਕ ਚੀਜ਼। ਆ ਲਓ, ਆ ਲਓ, ਆਹ ਚੀਜ਼ ਆਏਗੀ, ਆਹ ਵੀ ਚੀਜ਼ ਬਹੁਤ ਸੋਹਣੀ ਆ। ਲਓ, ਹੱਥ ਨਾਲ ਸਾਰਾ ਵਰਕ ਹੋਇਆ ਤੇ ਸਾਰਾ ਹੱਥ ਨਾਲ ਹੋਇਆ, ਬਰੀਕੀ ਦਾ ਵਰਕ ਹੋਇਆ ਸਾਰਾ, ਕੋਈ ਐ ਨਹੀਂ ਚਿਪਕਿਆ ਕੰਮ ਨਹੀਂ ਹੋਇਆ।
ਲਓ ਵੀ। ਤੇ ਵਰਕ ਚੈੱਕ ਕਰੋ ਨਾ ਸਾਰਾ। ਠੀਕ। ਲਓ ਵੀ, ਆਹ ਸਾਰਾ ਵਰਕ ਚੈੱਕ ਕਰ ਸਕਦੇ ਹੋ ਨਾ।
ਆ ਲਓ, ਸਾਰਾ ਬਰੀਕੀ ਨਾਲ। ਆ ਲਓ, ਦੁਪੱਟਾ ਦੇਖੋ, ਜਾਲ ਲਹਿੰਗਾ ਲੈਣ ਦੀ ਲੋੜ ਨਹੀਂ ਪਏਗੀ ਤੁਹਾਨੂੰ ਸੂਟ ਪਾ ਕੇ।
ਤੇ ਦੁਪੱਟਾ ਦੇ। ਲਓ ਵੀ।
ਦੇਖੋ, ਡਿਫਰੈਂਟ ਚੀਜ਼ ਆਏਗੀ, ਅਲੱਗ ਜੀ ਚੀਜ਼ ਆਏਗੀ ਜਿਹੜੀ ਇਹ ਚੀਜ਼ ਆਏਗੀ ਡਿਫਰੈਂਟ।
ਲਓ ਜੀ। ਹਾਂਜੀ।
ਆ ਲਓ,
ਇੱਕ ਵੇਲੀ ਭੈਣ ਇਨ ਸਾਰੀ ਕਲੈਕਸ਼ਨ ਤੇ ਜ਼ਰੂਰ ਆਓ, ਆ ਕੇ ਸਾਰਾ ਵਰਕ ਚੈੱਕ ਕਰੋ ਤੁਸੀਂ, ਫੇਰ ਦੇਖਿਓ ਕੁਆਲਿਟੀ, ਪਤਾ ਚੱਲੂਗਾ ਬਾਜ਼ਾਰ 'ਚ ਕੁਆਲਿਟੀ ਹੈ ਕਿ ਆਪਣੇ
ਹਾਂਜੀ।
ਆ ਲਓ,
ਕੋਲੇ ਕੁਆਲਿਟੀ ਹੈ।
ਠੀਕ ਆ ਜੀ। ਲਓ ਜੀ।
ਇੱਕ ਚੀਜ਼ ਆ ਜਾਏਗੀ, ਆ ਵੀ ਚੀਜ਼ ਬਹੁਤ ਸੋਹਣੀ ਆ।
ਹਾਂਜੀ।
ਦੇਖੋ, ਆਹ ਫਰੰਟ ਆ ਜਾਏਗਾ, ਇਹ ਆ ਜਾਏਗਾ ਜੋਰ ਜੱਟ ਤੇ, ਪਿਓਰ ਜੋਰ ਜੱਟ ਆ ਜਾਏਗੀ।
ਲਓ ਵੀ। ਹਾਂਜੀ। ਜੋਰ ਜੱਟ ਤੇ।
ਜੋਰ ਜੱਟ ਵੀ ਕਈ ਤਰ੍ਹਾਂ ਆ ਜਾਂਦੀ ਹੈ, ਪਿਓਰ ਜੋਰ ਜੱਟ ਆ ਜਾਏਗੀ।
ਹਾਂਜੀ। ਅੱਛਾ ਜੀ, ਇਹ ਪਿਓਰ ਆ।
ਆਹ ਦੁਪੱਟਾ ਨਾਲ ਆ ਜਾਏਗਾ ਇਸ ਦੇ ਨਾਲ ਫੋਰ ਸਾਈਡ। ਆ ਵੀ ਚੀਜ਼ ਬਹੁਤ ਸੋਹਣੀ ਹੈ, ਡਿਫਰੈਂਟ ਚੀਜ਼ ਆ ਜਾਏਗੀ।
ਠੀਕ ਆ ਜੀ।
ਇੱਕ ਚੀਜ਼ ਆ ਜਾਏਗੀ, ਆ ਲਓ,
ਲਓ ਜੀ। ਹਾਂਜੀ।
ਆਹ ਫਰੰਟ ਆ ਜਾਏਗਾ, ਪਿਓਰ ਨੈਚੂ ਕਰੇਪ ਤੇ ਆ ਜਾਏਗਾ ਜਿਹੜਾ ਇਹ ਪੀਸ ਆ ਜਾਏਗਾ। ਕੱਪੜਾ ਵੀ ਸਾਢੇ ਪੰਜ ਮੀਟਰ ਲੱਗਿਆ ਹੋਏਗਾ, ਐ ਨਹੀਂ ਹੋਏਗਾ ਪੰਜ ਮੀਟਰ ਭਾਰੀ ਦਾ ਬੰਨਾ ਨਹੀਂਗਾ, ਪੂਰਾ ਸਾਢੇ ਪੰਜ ਮੀਟਰ ਕੱਪੜਾ ਹੋਏਗਾ।
ਲਓ ਜੀ।
ਸਾਈਡ ਤੇ ਬਾਜੂ ਆ ਜਾਏਗੀ ਇਸਦੇ, ਸਾਈਡ ਤੇ ਬਾਜੂ ਆ ਜਾਏਗੀ।
ਠੀਕ ਆ ਜੀ। ਤੇ ਆਹ ਬਾਜੂ ਆ ਗਈ ਹੈ ਨਾ, ਤੇ ਦੁਪੱਟਾ ਦਿਖਾਉਂਦੇ ਆ।
ਤੇ ਆ ਆ ਜਾਏਗਾ ਦੁਪੱਟਾ, ਦੁਪੱਟਾ ਵੀ ਬਹੁਤ ਸੋਹਣਾ ਬਣਿਆ।
ਤੇ ਆਹ ਦੁਪੱਟਾ ਆ ਗਿਆ।
ਆ ਦੇਖੋ, ਆਹ ਚੀਜ਼ ਆਈ ਅਲੱਗ ਜੀ ਚੀਜ਼।
ਲਓ ਵੀ, ਦੁਪੱਟੇ ਦਾ ਵਰਕ ਵੀ ਚੈੱਕ ਕਰ ਸਕਦੇ ਹੋ ਤੁਸੀਂ ਨਾ, ਤੁਹਾਨੂੰ ਮੈਂ ਨੇੜੇ ਤੋਂ ਚੈੱਕ ਕਰਾ ਦਿੰਦਾ।
ਆ ਲਓ, ਦੁਪੱਟਾ ਵੀ ਬਹੁਤ ਸੋਹਣਾ ਬਣਿਆ।
ਲਓ।
ਆਹ ਦੇਖੋ, ਇੱਕ ਚੀਜ਼ ਆ ਜਾਏਗੀ, ਭੈਣ ਦੇ ਪਾਇਆ ਹੋਇਆ, ਬਹੁਤ ਸੋਹਣਾ ਲੱਗਦਾ ਪੀਸ।
ਲਓ ਜੀ। ਹਾਂਜੀ। ਲਓ ਜੀ।
ਆ ਲਓ, ਮਾਡਲਾਂ ਵਾਲਾ ਪੀਸ ਆਏਗਾ, ਪੀਸ ਬਹੁਤ ਸੋਹਣਾ।
ਠੀਕ ਆ ਜੀ।
ਆ ਲਓ, ਗਲਾ ਆ ਜਾਏਗਾ, ਗਰਲਿਸ਼ ਲੁੱਕ ਚ ਆ ਜਾਏਗਾ, ਘੇਰਾ ਆ ਜਾਏਗਾ, ਡਿਫਰੈਂਟ ਚੀਜ਼ ਆ ਜਾਏਗੀ।
ਹਾਂਜੀ। ਲਓ, ਚੈੱਕ ਕਰੋ।
ਆ ਲਓ, ਸਾਈਡ ਤੇ ਬਾਜੂ ਆਜੂ, ਕੱਪੜਾ ਵੀ ਨਾਲ ਆ ਜਾਏਗਾ ਇਹਦਾ ਪਿਓਰ ਦਾ।
ਠੀਕ ਆ ਜੀ।
ਆ ਲਓ, ਆ ਸ਼ਲਵਾਰ ਆ ਜਾਏਗੀ ਨਾਲ ਇਹਦੇ ਨਾਲ ਪਿਓਰ ਦੀ, ਦੁਪੱਟਾ ਵੀ ਬਹੁਤ ਸੋਹਣਾ ਬਣਿਆ ਇਹਦੇ ਨਾਲ।
ਹਾਂਜੀ।
ਆ ਲਓ, ਸਰਦਾਰੀ ਚੀਜ਼ ਆਏਗੀ, ਐਨ ਆਰ ਆਈ ਚੀਜ਼ ਜਿਹੜੀ ਇਹ ਚ ਆਏਗੀ, ਡਿਫਰੈਂਟ ਚੀਜ਼।
ਲਓ ਜੀ।
ਕਲਰ ਇੱਕ ਨਾਲ ਦੇ ਮਿਲ ਜਾਣਗੇ ਤੁਹਾਨੂੰ ਹੋਰ।
ਠੀਕ ਆ ਜੀ।
ਆ ਲਓ, ਇੱਕ ਨਾਲ ਦੇ ਜਿੰਨੇ ਜਿੰਨੇ ਪੀਸ ਕਹੋਗੇ ਤੁਸੀਂ ਓਨੇ ਓਨੇ ਪੀਸ ਮਿਲ ਜਾਣਗੇ ਤੁਹਾਨੂੰ, ਜਿਹੜੀ ਇਹ ਚੀਜ਼ਾਂ ਨੇ।
ਠੀਕ ਆ ਜੀ। ਲਓ ਜੀ।
ਇੱਕ ਚੀਜ਼ ਆ ਜਾਏਗੀ, ਆ ਲਓ, ਪ੍ਰਿੰਟਡ ਔਰਗੰਜਾ, ਆਹ ਵੀ ਪੀਸ ਬਹੁਤ ਸੋਹਣਾ ਜਿਹੜਾ ਇਹ ਪੀਸ ਆਏਗਾ, ਬੀ ਸ਼ੇਪ ਚ ਆਏਗਾ, ਡਿਫਰੈਂਟ ਚੀਜ਼।
ਹਾਂਜੀ। ਲਓ ਜੀ। ਹਾਂਜੀ।
ਆ ਲਓ, ਆਹ ਫਰੰਟ ਆ ਜਾਏਗਾ, ਆ ਲਓ, ਘੇਰੇ ਤੇ ਆ ਜਾਏਗਾ, ਘੇਰਾ ਸਾਰਾ ਬਰੀਕੀ ਦਾ ਕੰਮ ਆਇਆ, ਕੋਈ ਐ ਨਹੀਂ ਵੀ ਹੈਂਡ ਵਰਕ ਟੁੱਟੇਗਾ, ਚਿਪਕਣ ਵਾਲਾ ਕੋਈ ਕੰਮ ਨਹੀਂ ਹੋਏਗਾ ਇਸ ਤੇ।
ਲਓ ਜੀ। ਹਾਂਜੀ। ਲਓ ਵੀ, ਕੰਮ ਚੈੱਕ ਕਰੋ ਨਾ ਤੁਸੀਂ ਸੂਟ ਦਾ ਸਾਰਾ। ਠੀਕ ਆ ਜੀ।
ਜਿਹੜਾ ਇਹ ਪੀਸ ਆਏਗਾ, ਬੀ ਸ਼ੇਪ ਗਲਾ ਆ ਜਾਏਗਾ ਇਸਦਾ, ਬੀ ਸ਼ੇਪ ਗਲਾ ਆ ਜਾਏਗਾ।
ਲਓ ਜੀ। ਠੀਕ ਆ ਜੀ, ਬੀ ਸ਼ੇਪ ਦੇ ਵਿੱਚ ਆ ਗਿਆ ਨਾ ਇਹ।
ਤੇ ਉਸ ਤੋਂ ਬਾਅਦ ਸ਼ਲਵਾਰ ਤੇ ਵਰਕ ਦਵਾਂਗੇ ਆਪਾਂ ਤੁਹਾਨੂੰ।
ਠੀਕ ਆ ਜੀ।
ਆ ਲਓ, ਸ਼ਲਵਾਰ ਤੇ ਹੀ ਵਰਕ ਦਿੱਤਾ ਆਪਾਂ ਨੇ ਤੁਹਾਨੂੰ। ਤੇ ਆਹ ਦੁਪੱਟਾ ਨਾਲ ਆ ਜਾਏਗਾ ਢਾਈ ਮੀਟਰ ਦਾ।
ਲਓ ਵੀ, ਸਲਵਾਰ ਤੇ ਵਰਕ।
ਆ ਲਓ, ਆਪਣੀ ਮਸ਼ੀਨਾਂ ਤੇ ਮਾਲ ਤਿਆਰ ਹੋਏ ਨੇ ਜਿਹੜੇ ਪੀਸ ਸਾਰੇ ਤੁਹਾਨੂੰ ਦਿਖਾ ਰਿਹਾ ਮੈਂ।
ਹਾਂਜੀ।
ਆ ਲਓ, ਆਹ ਦੁਪੱਟਾ ਨਾਲ ਆ ਜਾਏਗਾ ਢਾਈ ਮੀਟਰ ਦਾ, ਫੁੱਲ ਦੁਪੱਟਾ ਨਾਲ ਆ ਜਾਏਗਾ।
ਠੀਕ ਆ ਜੀ। ਲਓ ਜੀ। ਠੀਕ ਆ ਜੀ। ਠੀਕ ਆ ਜੀ।
ਆਹ ਚੀਜ਼ ਆਏ, ਇੱਕ ਪੀਸ ਆਏਗਾ, ਵੀ ਪੀਸ ਬਹੁਤ ਸੋਹਣਾ।
ਹਾਂਜੀ।
ਆ ਲਓ, ਲੇਟੈਸਟ ਚੀਜ਼ ਆ ਜਾਊਗੀ ਜਿਹੜੀ ਇਹ ਚੀਜ਼ ਆ ਜਾਊਗੀ।
ਆਹ ਫਰੰਟ ਆ ਜਾਏਗਾ। ਆ ਲਓ, ਸਾਰਾ ਹੱਥ ਨਾਲ ਕੰਮ ਹੋਇਆ।
ਲਓ ਜੀ, ਤੇ ਫਿਨਿਸ਼ਿੰਗ ਚ ਫਿਨਿਸ਼ਿੰਗ ਚੈੱਕ ਕਰੋ ਨਾ ਸਾਰੀ ਤੁਸੀਂ।
ਆ ਲਓ ਦੇਖੋ, ਸਾਰਾ ਬਰੀਕੀ ਨਾਲ ਕੰਮ ਹੋਇਆ, ਕੋਈ ਚਿਪਕਿਆ ਕੰਮ ਨਹੀਂ ਹੋਇਆ। ਫਿਨਿਸ਼ਿੰਗ ਦੇਖੋ ਕਿੰਨੀ ਆ ਪੀਸ 'ਚ।
ਲਓ ਜੀ, ਤੇ ਬਾਕੀ ਵਰਕ ਤੁਸੀਂ।
ਆ ਲਓ, ਸਾਰਾ ਹੱਥ ਨਾਲ ਕੰਮ ਹੋਇਆ, ਕੋਈ ਐ ਨਹੀਂ ਵੀ ਚਿਪਕਿਆ ਕੰਮ ਹੋਏਗਾ। ਤੇ ਆਹ ਦੁਪੱਟਾ ਨਾਲ ਆ ਜਾਏਗਾ ਮਲਟੀ 'ਚ, ਮਲਟੀ ਦੁਪੱਟਾ ਆਏਗਾ।
ਠੀਕ ਆ ਜੀ। ਲਓ ਜੀ, ਆਹ ਦੁਪੱਟਾ ਆ ਗਿਆ ਮਲਟੀ ਦੇ ਨਾਲ।
ਬਹੁਤ ਸੋਹਣਾ ਪੀਸ ਆ, ਡਿਫਰੈਂਟ ਚੀਜ਼।
ਠੀਕ ਆ ਜੀ।
ਸਾਰਾ ਦੇਖੋ ਫੋਰ ਸਾਈਡ ਹੋਏਗਾ, ਸਾਰਾ ਹੱਥ ਨਾਲ ਕੰਮ ਹੋਏਗਾ। ਆ ਲਓ, ਆਹ ਆ ਜਾਏਗਾ ਬੀਬੀਆਂ ਨੂੰ ਖੁਸ਼ ਕਰਨ ਵਾਸਤੇ ਆਪਾਂ ਚੀਜ਼ ਲੈ ਕੇ ਆਏ ਇੱਕ ਹੋਰ ਨਵੀਂ।
ਹਾਂਜੀ ਹਾਂਜੀ।
ਆ ਲਓ, ਸਿਆਣਿਆਂ ਵਾਸਤੇ। ਸਿਆਣੇ ਦੀ ਵੈਰਾਈਟੀ ਬਹੁਤ ਘੱਟ ਹੁੰਦੀ ਹੈ, ਪਰ ਆਪਣੇ ਕੋਲੇ ਤੁਹਾਨੂੰ ਹਰ ਟਾਈਮ ਮਿਲੇਗੀ ਸਿਆਣਿਆਂ ਦੀ ਵੈਰਾਈਟੀ।
ਲਓ ਜੀ, ਇਹਦਾ ਵੀ ਵਰਕ ਚੈੱਕ।
ਆਹ ਸਾਰਾ ਹੱਥ ਨਾਲ ਕੰਮ ਹੋਇਆ, ਦੇਖੋ ਡਿਫਰੈਂਟ ਕੰਮ ਹੋਏਗਾ। ਬਾਜੂ ਵੀ ਨਾਲ ਕੱਢੀ ਹੋਏਗੀ ਇਸਦੇ।
ਤੇ ਆ ਬਾਜੂ ਆ ਗਈ ਨਾਲ ਇਹਦੇ।
ਆ ਲਓ, ਬਾਜੂ ਨਾਲ ਆ ਜਾਏਗੀ ਇਸਦੇ।
ਠੀਕ ਆ ਜੀ।
ਹੈਂਡ ਵਰਕ ਦਾ ਬਾਜੂ ਆਏਗੀ ਆਪਣੇ ਕੋਲੇ, ਐ ਨਹੀਂ ਕਿ ਵੀ ਹੈਂਡ ਬਾਜੂ ਤੇ ਹੈਂਡ ਵਰਕ ਨਹੀਂ ਆਏਗਾ।
ਲਓ ਜੀ। ਹਾਂਜੀ।
ਤੇ ਆਹ ਦੁਪੱਟਾ ਨਾਲ ਆ ਜਾਏਗਾ, ਦੁਪੱਟਾ ਹੀ ਬਹੁਤ ਸੋਹਣਾ ਬਣਿਆ ਇਹਦਾ। ਆ ਲਓ, ਆ ਲਓ, ਆਹ ਦੁਪੱਟਾ ਨਾਲ ਆਏਗਾ ਫੁੱਲ ਚਨੂਨ ਦਾ।
ਲਓ ਵੀ ਦੁਪੱਟਾ।
ਆ ਲਓ, ਆਹ ਦੁਪੱਟਾ ਆਏਗਾ, ਆਹ ਵੀ ਪੀਸ ਬਹੁਤ ਸੋਹਣਾ, ਲੇਟੈਸਟ ਕਲਰ ਡਿਜ਼ਾਈਨ ਤੁਹਾਨੂੰ ਇਹ 'ਚ ਵਾਧੂ ਮਿਲ ਜਾਣਗੇ।
ਠੀਕ ਆ ਜੀ।
ਤੁਸੀਂ ਦੇਖਦੇ ਦੇਖਦੇ ਥੱਕ ਜਾਓਗੇ, ਆਪਣੇ ਕੋਲ ਵੈਰਾਈਟੀ ਨਹੀਂ ਖਤਮ ਹੋਏਗੀ।
ਠੀਕ ਆ ਜੀ।
ਜਿਹੜੀ ਇਹ ਚੀਜ਼ ਆ, ਘੇਰਾ ਕਹੋਗੇ ਇਕੱਲਾ ਘੇਰਾ ਹੀ ਮਿਲ ਜਾਏਗਾ ਇਸ ਚੀਜ਼ 'ਚ।
ਲਓ ਜੀ। ਠੀਕ ਆ ਜੀ।
ਇੱਕ ਪੀਸ ਆ ਜਾਏਗਾ ਔਰਗੰਜਾ ਤੇ, ਆਹ ਵੀ ਪੀਸ ਬਹੁਤ ਸੋਹਣਾ, ਡਿਫਰੈਂਟ ਚੀਜ਼ ਆਏਗੀ।
ਹਾਂਜੀ।
ਆਹ ਫਰੰਟ ਆਏਗਾ, ਘੇਰਾ, ਗਲਾ, ਬਾਜੂ ਨਾਲ ਜ਼ਰੂਰ ਹੋਏਗੀ। ਹਰ ਇੱਕ ਪੀਸ ਦੇ ਆਪਣੇ ਜਿੰਨੇ ਵੀ ਪੀਸ ਦਿਖਾਵਾਂਗੇ ਤੁਹਾਨੂੰ ਬਾਜੂ ਸਭ ਦੇ ਹੋਏਗੀ। ਆਹ ਦੇਖੋ, ਇਹਦੇ ਹੀ ਬਾਜੂ ਬਣੀ ਹੋਈ ਹੈ ਨਾਲ ਇਹਦੇ।
ਠੀਕ ਆ ਜੀ, ਆ ਬਾਜੂ ਆ ਗਈ ਨਾਲ ਹੈ ਨਾ। ਲਓ ਜੀ।
ਤੇ ਆਹ ਆ ਜਾਏਗਾ ਇਹਦੇ ਨਾਲ ਦੁਪੱਟਾ ਨਾਲ ਢਾਈ ਮੀਟਰ ਦਾ ਔਰਗੰਜਾ ਦਾ।
ਠੀਕ ਆ ਜੀ।
ਆਹ ਦੁਪੱਟਾ ਨਾਲ ਆ ਜਾਏਗਾ ਇਸਦੇ।
ਲਓ ਜੀ।
ਆਹ ਵੀ ਚੀਜ਼ ਬਹੁਤ ਸੋਹਣੀ ਹੈ, ਔਰਗੰਜਾ ਤੇ ਆਏਗਾ।
ਠੀਕ ਆ ਜੀ।
ਇੱਕ ਨਾਲ ਦੇ ਜਿੰਨੇ ਪੀਸ ਕਹੋਗੇ ਉਨੇ ਪੀਸ ਮਿਲ ਜਾਣਗੇ।
ਠੀਕ ਆ ਜੀ।
ਜਿਹੜੀ ਇਹ ਚੀਜ਼ ਆ ਜਾਏਗੀ, ਇੱਕ ਚੀਜ਼ ਆਏਗੀ ਆਪਣੇ ਕੋਲ ਨੈਚੂ ਕਰੇਪ ਤੇ। ਆਹ ਲਓ, ਜਿਵੇਂ ਆਪਾਂ ਨੇ ਤੁਹਾਨੂੰ ਥੱਲੇ ਥੱਲੇ ਦਿਖਾਇਆ ਤਾਂ ਸਿਆਣੇ ਵਾਲਾ, ਕੱਲਾ ਘੇਰਾ ਲੈਣਾ ਆਪਾਂ, ਉਹ ਫਰੰਟ ਹੈਵੀ ਸੀ, ਕੱਲਾ ਘੇਰਾ ਲੈਣਾ ਕੱਲਾ ਘੇਰਾ ਹੀ ਮਿਲੂਗਾ ਇਹ ਪੀਸ ਤੇ ਤੁਹਾਨੂੰ।
ਲਓ ਜੀ, ਨੈਚੁਰਲ ਕਰੇਬ ਆ ਗਈ ਹੈ ਨਾ। ਹਾਂਜੀ ਹਾਂਜੀ। ਠੀਕ ਆ ਜੀ।
ਨੈਚੂ ਕਰੇਪ ਚ ਵੈਰਾਈਟੀ ਜਿਸ ਤਰ੍ਹਾਂ ਮਰਜ਼ੀ ਲੈ ਲਓ। ਆਹ ਲਓ, ਬਾਜੂ ਨਾਲ ਆ ਜਾਏਗੀ ਇਸ ਤੇ ਵੀ, ਬਾਜੂ ਤੇ ਵੀ ਹੈਂਡ ਵਰਕ ਬਰੀਕੀ ਨਾਲ ਹੋਇਆ ਹੋਵੇਗਾ ਆਪਣੇ ਪੀਸ ਤੇ, ਜਿਹੜਾ ਮਰਜ਼ੀ ਪੀਸ ਚੱਕ ਲਿਓ।
ਲਓ ਜੀ। ਲਓ ਜੀ। ਠੀਕ ਆ ਜੀ।
ਤੇ ਆਹ ਦੁਪੱਟਾ ਨਾਲ ਆ ਜਾਏਗਾ ਇਹਦੇ ਨਾਲ, ਡਿਜ਼ਾਈਨ ਹੀ ਬਹੁਤ ਸੋਹਣਾ ਜਿਹੜਾ ਇਹ ਡਿਜ਼ਾਈਨ ਆ, ਅਲੱਗ ਜਿਹਾ ਡਿਜ਼ਾਈਨ।
ਠੀਕ ਹੈ। ਲਓ ਜੀ, ਆਹ ਦੁਪੱਟਾ।
ਆਹ ਦੁਪੱਟਾ ਨਾਲ ਆ ਜਾਏਗਾ ਇਸ ਤੇ, ਡਿਫਰੈਂਟ ਚੀਜ਼ ਆ ਜਾਏਗੀ।
ਠੀਕ ਆ ਜੀ।
ਆਹ ਲਓ, ਇੱਕ ਚੀਜ਼ ਆਏਗਾ ਸ਼ਿਮਰ ਤੇ ਦਬਕਾ ਵਰਕ, ਆਹ ਵੀ ਪੀਸ ਬਹੁਤ ਸੋਹਣਾ।
ਠੀਕ ਆ ਜੀ। ਲਓ ਵੀ, ਅੱਗੇ ਸਿਮਰ ਤੇ ਆ ਗਿਆ ਦਬਕਾ ਵਰਕ ਨਾ, ਬਾਕੀ ਵਰਕ ਚੈੱਕ ਕਰੋ ਸਾਰਾ।
ਆਹ ਲਓ, ਸ਼ਿਮਰ ਤੇ ਆ ਜਾਏਗਾ। ਆਹ ਫਰੰਟ ਹੈ, ਵਰਕ ਦੇਖੋ ਸਾਰਾ ਬਰੀਕੀ ਦਾ ਵਰਕ ਹੋਇਆ, ਦੇਖੋ ਦਬਕਾ ਵਰਕ ਹੋਇਆ ਸਾਰਾ, ਹੈਂਡ ਵਰਕ ਨਾਲ ਪੀਸ ਆ ਜਾਏਗਾ।
ਲਓ ਜੀ, ਵਰਕ ਤੁਸੀਂ। ਲਓ ਵੀ। ਹਾਂਜੀ।
ਤੇ ਆਹ ਆ ਜਾਏਗਾ ਨਾਲ ਦੁਪੱਟਾ ਇਹਦੇ ਨਾਲ ਫੁੱਲ ਚਨੂਨ ਦਾ ਨਾਲ।
ਠੀਕ ਆ ਜੀ।
ਆਹ ਲਓ, ਇਹ 'ਚ ਕਲਰ ਡਿਜ਼ਾਈਨ ਜਿੰਨੇ ਤੁਸੀਂ ਕਹੋਗੇ ਉਨੇ ਪੀਸ ਮਿਲ ਜਾਣਗੇ। ਆਹ ਲਓ, ਸ਼ਲਵਾਰ ਵੀ ਨਾਲ ਵਰਕ ਦਵਾਂਗੇ ਆਪਾਂ ਤੁਹਾਨੂੰ।
ਲਓ ਵੀ।
ਆਹ ਲਓ, ਇੱਕ ਚੀਜ਼ ਆ ਜੀ, ਇੱਕ ਚੀਜ਼ ਆ ਜੀ ਕਿ ਮੇਰੀਆਂ ਭੈਣਾਂ ਕਹਿੰਦੀਆਂ ਨੇ ਕਹਿੰਦੀਆਂ ਨੇ ਆਪਣੇ ਸਿੰਪਲ ਸੋਬਰ ਗਰਲਿਸ਼ ਲੁੱਕ ਲੈਣਾ, ਆਹ ਪੀਸ ਲੈ ਕੇ ਜਾਓ ਤੁਸੀਂ, ਲੇਟੈਸਟ ਚੀਜ਼ ਆ ਜਾਏਗੀ।
ਹਾਂਜੀ। ਹਾਂਜੀ। ਲਓ ਜੀ।
ਆਹ ਲਓ, ਘੇਰਾ ਆ ਜਾਏਗਾ ਸਿੰਪਲ ਸੋਬਰ ਗਰਲਿਸ਼ ਲੁੱਕ 'ਚ। ਆਹ ਦੇਖੋ, ਆਹ ਗਲਾ ਆ ਜਾਏਗਾ।
ਠੀਕ ਆ ਜੀ।
ਜਿਹੜੀ ਭੈਣ ਕਹਿੰਦੀ ਆ ਮੇਰੇ ਹੀ ਪਾਇਆ ਹੋਵੇ, ਕਿਸੇ ਹੋਰ ਦੇ ਨਾ ਪਾਇਆ ਹੋਵੇ, ਉਹ ਪੀਸ ਆ ਜਾਣਗੇ।
ਲਓ ਜੀ।
ਆਹ ਲਓ ਮਾਡਲ ਵਾਲੇ, ਆਹ ਸ਼ਲਵਾਰ ਨਾਲ ਵਰਕ ਦਵਾਂਗੇ ਆਪਾਂ ਤੁਹਾਨੂੰ, ਦੁਪੱਟਾ ਹੀ ਬਹੁਤ ਸੋਹਣਾ ਦਵਾਂਗੇ ਇਹਦੇ ਨਾਲ ਔਰਗੰਜਾ ਦਾ।
ਮਾਡਲ ਵਾਲੇ ਪੀਸ ਆ ਗਏ ਨਾ। ਹਾਂਜੀ। ਲਓ ਜੀ, ਔਰਗੈਂਜਾ ਦੁਪੱਟਾ ਨਾਲ।
ਆਹ ਦੇਖੋ, ਔਰਗੰਜਾ ਦਾ ਦੁਪੱਟਾ ਆ ਜਾਏਗਾ ਨਾਲ ਇਹਦੇ, ਡਿਫਰੈਂਟ ਚੀਜ਼ ਆ ਜਾਏਗੀ ਅਲੱਗ ਜੀ।
ਲਓ ਜੀ।
ਕਲਰ ਤੁਹਾਨੂੰ ਮਿਲਣਗੇ ਇਹਨਾਂ 'ਚ ਅਲੱਗ-ਅਲੱਗ, ਡਿਜ਼ਾਈਨ ਅਲੱਗ-ਅਲੱਗ ਮਿਲਣਗੇ, ਇੱਕ ਨਾਲ ਇੱਕ ਨਹੀਂ ਮਿਲੇਗਾ ਜਿਹੜਾ ਇਹ ਪੀਸ ਆਣਗੇ ਮਾਡਲ ਵਾਲੇ।
ਠੀਕ ਆ ਜੀ।
ਇੱਕ ਚੀਜ਼ ਆ ਜਾਏਗੀ, ਆਹ ਵੀ ਪੀਸ ਬਹੁਤ ਸੋਹਣਾ। ਆਹ ਦੇਖੋ, ਲੇਟੈਸਟ ਆ ਜਾਏਗਾ ਪੈਚ ਵਰਕ 'ਚ, ਇਹਦਾ ਹੀ ਬਹੁਤ ਰਿਵਾਜ ਚੱਲ ਰਿਹਾ ਅੱਜ ਕੱਲ੍ਹ।
ਹਾਂਜੀ। ਲਓ ਜੀ।
ਆਹ ਫਰੰਟ ਆ ਜਾਏਗਾ ਤੇ ਦੁਪੱਟਾ ਨਾਲ ਆ ਜਾਏਗਾ ਫੈਂਸੀ ਵਾਲਾ।
ਠੀਕ ਆ ਜੀ। ਹਾਂਜੀ।
ਦੇਖੋ ਗਰਲਿਸ਼ ਲੁੱਕ 'ਚ, ਗਰਲਿਸ਼ ਲੁੱਕ 'ਚ ਦੁਪੱਟਾ ਆ ਜਾਏਗਾ ਇਹਦੇ ਨਾਲ, ਡਿਫਰੈਂਟ ਚੀਜ਼ ਆ ਜਾਏਗੀ, ਅਲੱਗ ਜੀ ਚੀਜ਼ ਜਿਹੜੀ ਇਹ ਚੀਜ਼ ਆਏਗੀ, ਡਿਫਰੈਂਟ ਜਿਹੀਆਂ ਚੀਜ਼ਾਂ ਮਿਲਣਗੀਆਂ ਆਪਣੇ ਕੋਲੋਂ ਤੁਹਾਨੂੰ।
ਲਓ ਜੀ। ਹਾਂਜੀ। ਠੀਕ ਆ ਜੀ। ਹਾਂਜੀ।
ਆ ਲਓ, ਆਹ ਚੀਜ਼ ਆ ਜਾਏਗੀ। ਆ ਵੀ ਪੀਸ ਬਹੁਤ ਸੋਹਣਾ, ਡਿਫਰੈਂਟ ਚੀਜ਼ ਆ ਜਾਏਗੀ।
ਲਓ ਵੀ।
ਆ ਦੇਖੋ, ਅਲੱਗ ਜੀ ਚੀਜ਼ ਆਈ, ਹੈਂਡ ਵਰਕ ਨਾਲ ਕੰਮ ਹੋਊਗਾ ਸਾਰਾ, ਚਿਪਕਿਆ ਕੰਮ ਨਹੀਂ ਹੋਏਗਾ ਕੋਈ ਵੀ, ਹੈਂਡ ਵਰਕ ਨਾਲ ਹੋਏਗਾ।
ਲਓ ਵੀ। ਠੀਕ ਆ ਜੀ।
ਸਾਈਡ ਤੇ ਬਾਜੂ ਆ ਜਾਏਗੀ, ਦੁਪੱਟਾ ਫੁੱਲ ਪਿਓਰ ਦਾ ਨਾਲ ਆ ਜਾਏਗਾ ਇਹਦੇ ਨਾਲ।
ਠੀਕ ਆ ਜੀ।
ਆ ਦੇਖੋ, ਦੁਕਾਨ ਤੇ ਨਿਗਾਹ ਮਰਵਾਓ, ਵੈਰਾਈਟੀ ਆਪਣੇ ਕੋਲੇ ਵਾਧੂ ਮਿਲੂਗੀ।
ਠੀਕ ਆ ਜੀ। ਲਓ ਵੀ।
ਦੇਖੋ, ਸਾਰੇ ਪਾਸੇ ਵੈਰਾਈਟੀ ਵੈਰਾਈਟੀ ਆਪਣੇ ਕੋਲੇ।
ਲਓ ਵੀ, ਸੂਟ ਹੀ ਸੂਟ ਪਏ ਨੇ ਨਾ।
ਇੱਧਰ ਪਲੇਨ ਮਾਲ ਆ ਜਾਏਗਾ। ਦੇਖੋ, ਆਪਣੀ ਮਸ਼ੀਨਾਂ ਤੇ ਮਾਲ ਤਿਆਰ ਹੁੰਦਾ ਸਾਰਾ ਪਲੇਨ, ਸਾਰਾ ਪਲੇਨ ਮਾਲ ਆ ਜਾਏਗਾ।
ਤੇ ਇੱਧਰ ਲਓ ਜੀ। ਠੀਕ ਆ ਜੀ।
ਜਿਸ ਤਰ੍ਹਾਂ ਮਰਜ਼ੀ ਜਿਹੜੇ ਸਟੱਫ ਚ ਕਹੋਗੇ ਉਹ ਸਟੱਫ ਚ ਮਿਲੇਗਾ ਤੁਹਾਨੂੰ ਪਲੇਨ ਮਾਲ।
ਲਓ ਜੀ।
ਅੱਗੇ ਆਪਣੇ ਕੁੜਤੇ ਪਜਾਮੇ ਆ ਜਾਣਗੇ। ਆ ਦੇਖੋ, ਕੁੜਤੇ ਪਜਾਮੇ ਆ ਜਾਣਗੇ, ਇਤਰ ਮਿਲ ਜਾਣਗੇ, ਜਿਹੜੀ ਮਰਜ਼ੀ ਚੀਜ਼ ਲੈ ਲਓ, ਹਰ ਇੱਕ ਚੀਜ਼ ਮਿਲੇਗੀ ਆਪਣੇ ਕੋਲ।
ਹਾਂਜੀ। ਲਓ ਵੀ, ਕੁੜਤੇ ਪਜਾਮੇ ਹੈ ਨਾ।
ਦੇਖੋ, ਹਾਂ ਜੀ,
ਲਓ ਜੀ, ਤੇ ਬਾਕੀ ਆ ਪਲੇਨ ਆ ਗਿਆ ਉੱਪਰ ਹੈ ਨਾ, ਇਹ ਸਾਰਾ ਪਲੇਨ ਹੈ ਨਾ, ਫੈਬਰਿਕ ਸਾਰਾ ਤੁਹਾਨੂੰ ਮਿਲ ਜੂ।
ਆ ਦੇਖੋ, ਹਾਂ ਜੀ, ਸਾਰਾ ਪਲੇਨ ਆ ਜਾਏਗਾ ਬਾਈ, ਸਾਰਾ ਪਲੇਨ ਜਿਹੜਾ।
ਹਾਂਜੀ ਹਾਂਜੀ
welcome ਜੀ। ਇਨ ਸਾਰੀ ਕਲੈਕਸ਼ਨ ਆਉਣ ਤੇ ਮੈਂ ਕੁਝ ਸਪੈਸ਼ਲ ਜਿਹਾ ਇਤਰ ਲੈ ਕੇ ਆਇਆ ਮੇਰੀਆਂ ਭੈਣਾਂ ਔਰ ਭਾਈਆਂ ਵਾਸਤੇ ਈਦ ਦੇ ਮੌਕੇ ਤੇ, ਵੀ ਮੇਰੇ ਭਾਈਆਂ ਨੂੰ ਕੁਝ ਸਪੈਸ਼ਲ ਇਤਰ ਦਵਾਂ।
ਹਾਂਜੀ ਹਾਂਜੀ ਹਾਂਜੀ। ਠੀਕ ਆ ਜੀ। ਠੀਕ ਆ ਜੀ।
ਆਓ ਜੀ ਵੀਰ ਜੀ, ਤੁਹਾਨੂੰ ਇੱਕ ਕੁੜਤਾ ਪਜਾਮੇ ਵੀ ਦਿਖਾਵਾਂ, ਈਦ ਵਾਸਤੇ ਬਹੁਤ ਲੇਟੈਸਟ ਲੈ ਕੇ ਆਉਂਦੇ ਨੇ, ਸੀ ਆਰ ਰਾਮ ਦੇ, ਰੈਮੰਡ ਦੇ, ਸਾਰੇ ਬ੍ਰਾਂਡਡ।
ਹਾਂਜੀ ਹਾਂਜੀ। ਲਓ ਜੀ।
ਲੋ ਦੇਖੋ ਕੁੜਤੇ ਪਜਾਮੇ,
ਲਓ ਵੀ, ਕੁੜਤੇ ਪਜਾਮੇ ਵੀ ਤੁਹਾਨੂੰ ਮਿਲ ਜਾਣਗੇ ਬਾਈ ਨੂੰ।
ਚੈੱਕ ਕਰੋ ਵੈਰਾਈਟੀ ਬਹੁਤ ਸ਼ਾਨਦਾਰ ਵੀਰ ਜੀ, ਇੱਕ ਵੇਲੀ ਜ਼ਰੂਰ ਆ ਕੇ ਦੇਖੋ ਤੁਸੀਂ ਇਨ ਸਾਰੀ ਕਲੈਕਸ਼ਨ ਤੇ।
ਠੀਕ ਆ ਜੀ। ਲਓ ਜੀ।
ਕੁੜਤੇ ਪਜਾਮਿਆਂ ਦੀ ਵੈਰਾਈਟੀ ਬਹੁਤ ਹੈ ਮੇਰੇ ਕੋਲੇ। ਆ ਲਓ, ਤੁਸੀਂ ਥੱਕ ਜਾਓਗੇ ਪਰ ਮੈਂ ਨਹੀਂ ਥੱਕਦਾ ਦਿਖਾਉਂਦਾ ਦਿਖਾਉਂਦਾ, ਇੰਨੀ ਵੈਰਾਈਟੀ ਆਈ ਹੈ ਵੀਰ ਜੀ।
ਲਓ ਜੀ। ਹਾਂਜੀ। ਠੀਕ ਹੈ। ਹਾਂਜੀ।
ਆ ਲਓ, ਵਾਈਟ ਦੇ ਵਿੱਚ
ਲਓ ਜੀ, ਵਾਈਟ ਵੀ ਮਿਲ ਜਾਣਗੇ।
ਬਹੁਤ ਕੁੜਤੇ ਪਜਾਮੇ ਆਏ ਨੇ ਕਾਟਨ ਦੇ ਵਿੱਚ।
ਹਾਂਜੀ। ਇਹ ਲਓ ਜੀ।
ਲਓ, ਸੌ ਪਰਸੈਂਟ ਕਾਟਨ, ਮਰਸਰਾਈਜ਼ ਕਾਟਨ ਹੈ ਵੀਰ ਜੀ ਇਹ, ਜਿਹੜਾ ਇੱਕ ਵੇਲੀ ਪਾ ਲੂਗਾ ਦੇਖਦਾ ਰਹਿ ਜਾਊਗਾ ਵੀ ਇੰਨੀ ਸੋਹਣੀ ਕਾਟਨ ਕਿੱਥੋਂ ਲੈ ਕੇ ਆਉਂਦੀ ਹੈ।
ਠੀਕ ਆ ਜੀ। ਠੀਕ ਆ। ਠੀਕ ਆ ਜੀ। ਠੀਕ ਆ ਜੀ।
ਪਰ ਬਹੁਤ ਮਿਹਨਤ ਕਰਨੀ ਪੈਂਦੀ ਹੈ ਭਾਈਆਂ ਖਾਤਰ, ਆਲੇ ਦਾਲੇ ਦੇਖ ਕੇ ਲੱਭ ਕੇ ਲਿਆਉਣੇ ਪੈਂਦੇ ਨੇ ਸਪੈਸ਼ਲ ਕੁੜਤੇ ਪਜਾਮੇ।
ਹਾਂਜੀ। ਲਓ ਜੀ। ਠੀਕ ਆ ਜੀ। ਲਓ ਜੀ।
ਲਓ ਵੀਰ ਜੀ ਦੇਖੋ ਕੁੜਤੇ ਪਜਾਮੇ, ਲਓ ਦੇਖੋ ਵੈਰਾਈਟੀ ਬਹੁਤ ਆ ਗਈ ਵੀਰ ਜੀ, ਕੁੜਤੇ ਪਜਾਮਿਆਂ ਦੀ ਵੈਰਾਈਟੀ ਬਹੁਤ ਆ ਗਈ, ਦੇਖੀ ਚੱਲੋ।
ਹਾਂਜੀ। ਲਓ ਵੀ। ਲਓ ਜੀ। ਲਓ ਜੀ, ਬਹੁਤ ਕਲੈਕਸ਼ਨ ਤੁਹਾਨੂੰ ਮਿਲ ਜੂਗਾ ਨਾ ਇੱਕੋ ਜਗ੍ਹਾ ਤੋਂ।
ਲਓ ਜੀ,
ਤੇ ਆਹ ਦੇਖੋ ਜਿਵੇਂ, ਲਓ ਜੀ।
ਬਹੁਤ ਵੈਰਾਈਟੀ ਆ ਗਈ ਕੁੜਤੇ ਪਜਾਮਿਆਂ ਦੀ ਵੀਰ ਜੀ।
ਲਓ ਜੀ।
ਆ ਲਓ, ਇੱਕ ਸਪੈਸ਼ਲ ਚੀਜ਼ ਤੁਹਾਨੂੰ ਦਿਖਾਵਾਂ ਵੀਰ ਜੀ,
ਹਾਂਜੀ।
ਕੱਪੜਾ ਦੇਖੋ ਤੁਸੀਂ ਕਿੱਡਾ ਸੋਹਣਾ ਹੈ,
ਲਓ ਜੀ। ਇਹ ਕਿਹੜਾ ਕੱਪੜਾ ਆ ਗਿਆ ਜੀ?
ਇਹ ਮਰਸਰਾਈਜ਼ ਕਾਟਨ।
ਮਰਸਰਾਈਜ਼ ਕੋਟਨ। ਲਓ ਜੀ, ਆ ਦੇਖੋ ਸਾਰੀ ਹੈ ਨਾ, ਤੇ ਕਲੈਕਸ਼ਨ ਤੁਹਾਨੂੰ ਬਹੁਤ ਜ਼ਿਆਦਾ ਮਿਲ ਜੂ। ਤੁਸੀਂ ਸ਼ਾਪ ਤੇ ਵਿਜ਼ਿਟ ਕਰੋ, ਮੰਨ ਲਓ ਤੁਹਾਨੂੰ ਇੱਕ ਦੁਕਾਨ ਤੋਂ ਸਭ ਕੁਝ ਮਿਲ ਜੂਗਾ।
ਆ ਲਓ ਵੀਰ ਜੀ, ਪੈਂਟ ਕੋਟ ਦਾ ਕੱਪੜਾ ਸਪੈਸ਼ਲ।
ਹਾਂਜੀ। ਲਓ ਜੀ, ਪੈਂਟ ਕੋਟ ਦਾ ਵੀ ਕੱਪੜਾ ਬਾਈ ਉਹਨਾਂ ਕੋਲ।
ਇਹੀ ਬਾਜ਼ਾਰ ਦੇ ਵਿੱਚ ਪੈਂਟ ਕੋਟ ਤੁਸੀਂ ਲੈਣ ਜਾਓਗੇ ਪੰਜ ਹਜ਼ਾਰ ਛੇ ਹਜ਼ਾਰ ਦਾ ਮਿਲੂਗਾ, ਅਸੀਂ ਤੁਹਾਨੂੰ ਤਿੰਨ ਹਜ਼ਾਰ ਦੇ ਵਿੱਚ ਦਵਾਂਗੇ ਪੂਰਾ ਪੈਂਟ ਕੋਟ ਦਾ।
ਹਾਂਜੀ ਹਾਂਜੀ। ਲਓ ਜੀ।
ਤਿੰਨ ਹਜ਼ਾਰ ਕਹਿ ਤਾਂ ਤੁਹਾਨੂੰ ਹੋਰ ਲੈਸ ਕਰਕੇ ਲਾਉਂਗਾ, ਦੋ ਹਜ਼ਾਰ ਰੁਪਏ ਦਾ ਲਾਉਂਗਾ, ਪੰਦਰਾਂ ਸੌ ਦਾ ਲਾਉਂਗਾ ਵੀਰ ਜੀ।
ਲਓ ਜੀ।
ਇੱਕ ਵੇਲੀ ਇਨਸ਼ਾਰੀ ਕਲੈਕਸ਼ਨ ਤੇ ਜ਼ਰੂਰ ਆਓ।
ਠੀਕ ਆ ਜੀ। ਲਓ ਜੀ, ਪੰਦਰਾਂ ਸੌ ਦਾ ਬਾਈ ਹੋਣੀ ਕਹਿੰਦੇ ਕੋਟ ਪੈਂਟ।
ਦੇਖੋ ਕਲਰ ਦੇਖੋ ਤੁਸੀਂ ਕਿੰਨੇ ਸ਼ਾਨਦਾਰ ਆਏ ਨੇ।
ਲਓ ਵੀ ਆਹ ਦੇਖੋ ਨਾ।
ਇੱਕ ਲੈਂਦੇ ਲੈਂਦੇ ਵੀਰ ਜੀ ਤੁਸੀਂ ਐਂ ਕਹੋਗੇ ਵੀ ਆਹ ਵੀ ਦੇ ਦੇ ਕਲਰ, ਆਹ ਵੀ ਦੇ ਦੇ ਕਲਰ, ਇੰਨੇ ਸੋਹਣੇ ਕਲਰ ਨੇ।
ਹਾਂਜੀ ਹਾਂਜੀ। ਤੇ ਕਲੈਕਸ਼ਨ ਤਾਂ ਬਹੁਤ ਜ਼ਿਆਦਾ ਹੈ ਨਾ, ਤੁਸੀਂ ਸ਼ਾਪ ਤੇ ਵਿਜ਼ਿਟ ਕਰੋ, ਮੰਨ ਲਾ ਕਿ ਤੁਹਾਨੂੰ ਇੱਕ ਦੁਕਾਨ ਤੋਂ ਹੀ ਸਭ ਕੁਝ ਮਿਲ ਜਾਣਾ ਜੇ ਤੁਸੀਂ ਸੂਟ ਵੀ ਲੈਣੇ।
ਵੀਰ ਜੀ ਆਹ ਸਾਰੇ ਭਾਈਆਂ ਨੂੰ ਆਹ ਕਲਰ ਦਿਖਾਓ ਜੀ ਸਾਰੇ।
ਹਾਂਜੀ, ਲਓ ਜੀ, ਤੇ ਆਹ ਤੁਸੀਂ ਕਲੈਕਸ਼ਨ ਦੇਖ ਸਕਦੇ ਹੋ ਸਾਰੀ ਨਾ ਬਾਈ ਉਹਨਾਂ ਦੀ। ਲਓ ਜੀ, ਤੇ ਕੁੜਤੇ ਪਜਾਮੇ, ਕੋਟ ਪੈਂਟ ਦਾ ਕੱਪੜਾ, ਸੂਟ ਹਨਾ, ਕਿਸੇ ਤਰ੍ਹਾਂ ਤੁਸੀਂ ਕਲੈਕਸ਼ਨ ਲੈਣੀ ਹੈ, ਬਾਕੀ ਪਲੇਨ ਫੈਬਰਿਕ ਤੇ ਹਰ ਤਰ੍ਹਾਂ ਦੀ ਤੁਹਾਨੂੰ ਜਿਹੜੀ ਉਹ ਚੀਜ਼ ਇਹਨਾਂ ਕੋਲ ਅਵੇਲੇਬਲ ਮਿਲ ਜੂ। ਬਾਕੀ ਸਕਰੀਨ ਤੇ ਨੰਬਰ ਚੱਲਦਾ, ਤੁਸੀਂ ਕਾਲ ਕਰ ਸਕਦੇ ਹੋ ਤੇ ਐਡਰੈਸ ਤੁਸੀਂ ਪ੍ਰੋਪਰ ਸਮਝ ਗਏ ਹੋਵੋਗੇ। ਜੇ ਫੇਰ ਵੀ ਕੋਈ ਦਿੱਕਤ ਆਉਂਦੀ, ਤੁਸੀਂ ਬਾਈ ਉਹਨਾਂ ਨਾਲ ਪ੍ਰੋਪਰ ਗੱਲ ਕਰਕੇ ਸ਼ਾਪ ਤੇ ਪਹੁੰਚ ਸਕਦੇ ਹੋ। ਲਓ ਜੀ,
ਓਕੇ
ਧੰਨਵਾਦ ਜੀ ਬਾਈ ਜੀ। ਤੇ ਬਾਕੀ ਦੇਖੋ ਨਾ, ਕਲੈਕਸ਼ਨ ਬਹੁਤ ਜ਼ਿਆਦਾ ਮਿਲ ਜੂ ਜਿਵੇਂ ਤੁਸੀਂ ਦੇਖ ਸਕਦੇ ਹੋ, ਤੇ ਹਰ ਤਰ੍ਹਾਂ ਦਾ ਤੁਹਾਨੂੰ ਜਿਹੜਾ ਕੁੜਤਾ ਪਜਾਮਾ, ਕੋਟ ਪੈਂਟ, ਸੂਟ ਨਾ, ਹਰ ਤਰ੍ਹਾਂ ਦੀ ਤੁਹਾਨੂੰ ਜਿਹੜੀ ਕਲੈਕਸ਼ਨ ਇਹਨਾਂ ਕੋਲੋਂ ਹਰ ਟਾਈਮ ਅਵੇਲੇਬਲ ਮਿਲ ਜੂਗੀ।
ਵੀਰ ਜੀ, ਇਹੀ ਪੈਂਟ ਸ਼ਰਟ ਮਾਰਕੀਟ ਦੇ ਵਿੱਚ ਡੇਢ ਸੌ ਰੁਪਏ ਦੀ ਹੈ, ਆਪਾਂ ਤੁਹਾਨੂੰ ਅੱਸੀ ਰੁਪਏ ਦੀ ਦਵਾਂਗੇ,
ਹਾਂਜੀ, ਠੀਕ ਆ ਜੀ। ਠੀਕ ਆ ਜੀ।
ਪਚੱਤਰ ਦੀ ਦੇ ਦੇ ਬਸ, ਛੱਡ ਪਚੱਤਰ ਦੀ,
ਅੱਸੀ ਰੁਪਏ ਦੀ ਦਵਾਂਗੇ।
ਠੀਕ ਆ ਜੀ।
ਪਚੱਤਰ ਦੀ ਦੇ ਦੇ, ਕੋਈ ਚੱਕਰ ਨਹੀਂ।
ਲਓ ਜੀ, ਪੈਂਟ।
ਚਾਹੇ ਤੁਸੀਂ ਆਪਣੇ ਕੋਲੋਂ ਪੰਜ ਸੌ ਕਮੋਗੇ ਪੰਜ ਸੌ ਪੀਸ ਲੈ ਲਿਓ, ਹਜ਼ਾਰ ਕਮੋਗੇ ਹਜ਼ਾਰ ਪੀਸ ਲੈ ਲਿਓ, ਜਿੰਨਾ ਮਰਜ਼ੀ ਲੈ ਲਿਓ।
ਠੀਕ ਆ ਜੀ। ਲਓ ਜੀ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਸ਼ਹਿਰ ਮਲੇਰਕੋਟਲੇ ਬਹੁਤ ਹੀ ਸਸਤੇ ਇੱਕ ਸੂਟਾਂ ਦੀ ਦੁਕਾਨ ਦਿਖਾਈ ਆ ਤੇ ਬਿਲਕੁਲ ਤੁਹਾਨੂੰ ਸਸਤੇ ਰੇਟਾਂ ਦੇ ਇੱਥੋਂ ਸੂਟ ਮਿਲ ਜਾਣਗੇ। ਸੋ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ। ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।